ਪਤਾ ਨਹੀਂ ਕੀ ਲੋੜਾ ਆਇਆਗਾ। ਵੇਖ ਲੈ ਨੀ ਕਰਮਾ ਨੀ ਬਾਹਰ ਆ।
ਅਹ, ਕੀ ਹੋ ਗਿਆ ਮੰਮੀ?
ਨਾ ਤੁਸੀਂ ਅੰਦਰ ਵੜੇ ਕੀ ਕਰੀ ਜਾਂਦੇ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀਗੀ। ਸਾਰਾ ਟੱਬਰ ਅੰਦਰ ਵੜ ਕੇ ਬੈਠਾਗਾ, ਆ ਬਾਹਰ ਵੀ ਵੇਖ ਲਓ ਕੀ ਕੁਛ ਹੋਈ ਜਾਂਦਾਗਾ।
ਅ, ਸਾ-
ਮਾਂ ਕਿਉਂ ਜਲੂਸ ਕੱਢੀ ਜਾਂਦੀ ਆ?
ਓਹੋ
ਆਂਢ ਗੁਆਂਢ ਵਾਲੇ ਕੀ ਕਹਿਣਗੇ? ਹਲੇ ਨਵੇਂ ਤਾਂ ਆਏ ਆ ਇੱਥੇ, ਕੀ ਗੱਲ ਹੋ ਗਈ?
ਵੇ ਜਲੂਸ ਤੁਹਾਡਾ ਹਜੇ ਨਿਕਲਿਆ ਨਹੀਂ, ਜਲੂਸ ਤਾਂ ਹੁਣ ਨਿਕਲੂਗਾ ਜਦੋਂ ਤੁਹਾਨੂੰ ਆਂਢ ਗੁਆਂਢ ਨੇ ਕਿਹਾ ਵੀ ਆ ਤੁਹਾਡੀ ਕੁੜੀ ਇੱਕ ਨਾ ਚੜ੍ਹਦੀ ਤੇ ਇੱਕ ਨਾ ਉਤਰਦੀ ਐ।
ਮਾਂ ਕੀ ਕਹੀ ਜਾਨੀ, ਤੇਰਾ ਦਿਮਾਗ ਹੱਲ ਗਿਆ?
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ ਮਾਂ?
ਮੇਰਾ ਦਿਮਾਗ ਨਹੀਂ ਆਂਦਾ, ਦੇਖ ਲਓ ਬਾਹਰ ਜਾ ਕੇ, ਬਾਹਰ ਜਾ ਕੇ ਦੇਖੋ।
ਭੈਣ ਜੀ, ਕੀ ਹੋ ਕੀ ਗਿਆ ਭੈਣ ਜੀ, ਦੱਸੋਗੇ ਵੀ ਕੁਛ ਸਾਨੂੰ?
ਨੀ ਆਹ ਤੇਰੀ ਚਮਲਾਈ ਹੋਈ ਹੈਗੀ ਆ ਕਿ ਹੋ ਕੀ ਗਿਆ। ਆਹ ਵੇਖ ਲੈ, ਪਤਾ ਨਹੀਂ ਕਿਹੜਾ ਮੁੰਡਾ ਆਇਆ, ਇਹਨੂੰ ਕੀ ਕੁਛ ਫੜਾ ਕੇ ਗਿਆ। ਸਕੂਟਰੀ ਤੇ ਆਇਆ ਖੜਾ ਬਾਹਰ ਮੁੰਡਾ, ਮੈਂ ਆਪਦੀਆਂ ਇਹਨਾਂ ਅੱਖਾਂ ਨਾਲ ਵੇਖ ਕੇ ਆਈ ਆ।
ਮੈਨੂੰ ਲੱਗਦਾ ਮਾਂ ਤੇਰਾ ਦਿਮਾਗ ਖਰਾਬ ਹੋ ਗਿਆ। ਆ ਜੋੜੇ ਤੇਰੇ ਮੂਹਰੇ ਹੱਥ, ਮੈਂ ਤੈਨੂੰ ਕਦੇ ਕਿਹਾ ਨਹੀਂ ਸੀਗਾ। ਚੱਕ ਆਪਦਾ ਝੋਲਾ ਜਾਂ ਤੁਰ ਜਾ ਇੱਥੋਂ।
ਵੇ ਮੈਂ ਤਾਂ ਵਗ ਜੂੰਗੀ, ਮੈਂ ਤਾਂ ਕੋਈ ਗੱਲ ਨਹੀਂ, ਜਾ ਕੇ ਮੈਂ ਤਾਂ ਆਪਦੇ ਪਿੰਡ ਬਹਿ ਜੂ, ਕੋਈ ਗੱਲ ਨਹੀਂ ਹੈਗੀ। ਪਰ ਤੂੰ ਤੂੰ ਆ ਗੱਲਾਂ ਕਹਿਣ ਜੋਗਾ ਨਹੀਂ ਰਹਿਣਾ ਫਿਰ। ਅੱਜ ਜੇ ਤੇਰੀ ਭੈਣ ਕਿਸੇ ਨਾਲ ਭੱਜ ਗਈ ਇੱਥੋਂ।
ਮਾਂ
ਓ
ਹਾਏ
ਠੀਕ ਆ।
ਮੰਮੀ
ਹਾਏ ਭੈਣ ਜੀ, ਹਾਏ ਹਜੇ ਬੋਲ ਕਾਹਤੋਂ ਕਰਦੀ ਐ? ਕੋਈ ਹੋਊਗਾ ਸਕੂਲ ਵਾਲਾ ਜਵਾਕ, ਕੋਈ ਕੋਈ ਚੀਜ਼ ਭੁੱਲਿਆ ਹੋਊਗਾ, ਇਹਦਾ ਮਤਲਬ ਇਹ ਥੋੜੀ ਵੀ ਗਲਤ ਆ ਉਹ।
ਨਾ ਮੈਨੂੰ ਆਏਂ ਦੱਸ, ਇੱਥੋਂ ਬਾਹਰ ਚ ਆਉਂਦੀ ਨੂੰ ਕੀ ਕੰਮ ਪੈ ਗਿਆ? ਪਹਿਲਾਂ ਉੱਥੇ ਬਾਹਰ ਚ ਆਈ ਆ, ਆ ਕੇ ਨਾਲ ਜਿਹੜਾ ਫੋਨ ਆਇਆ ਗੇਟ 'ਚ ਬਾਗੀ ਹੈਗੀ।
ਉਹ ਮੈਂ
ਉੱਥੇ ਮੁੰਡਾ ਆਇਆ, ਇਹਨੂੰ ਪਤਾ ਨਹੀਂ ਕੀ ਫੜਾ ਕੇ ਗਿਆ ਆ, ਪੁੱਛ ਲਓ, ਆਉਂਦੀ ਹੋਣੀ ਆ ਇੱਥੇ, ਦੇਖ ਲਿਓ।
ਲੈ ਪੁੱਛ ਲੋ ਕਿ ਤੁਸੀਂ ਫਿਰ ਆਪਦੇ ਮਨੋਂ ਹੀ ਕਹੀ ਜਾਂਦੇ ਆ ਵੀ ਪਤਾ ਨਹੀਂ ਕੀ ਆ, ਮੁੰਡਿਆਂ ਨਾਲ ਚੜ੍ਹਦੀ ਆ, ਮੁੰਡਿਆਂ ਨਾਲ ਉਤਰਦੀ ਆ।
ਹਾਂ, ਮੈਂ ਤੈਨੂੰ ਸ਼ਰਮ ਨਹੀਂ ਆਉਂਦੀ ਗੀ? ਆ ਤੇਰੀ ਭੈਣ ਆ ਉਹ ਹੈ।
ਭੈਣ ਆ ਮੇਰੀ ਪੱਚੀ ਸਾਲਾਂ ਦੀ ਹੋ ਗਈ, ਅੱਜ ਤੱਕ ਸਾਨੂੰ ਲਾਂਭਾ ਨਹੀਂ ਦਵਾਇਆ। ਆ ਤੁਸੀਂ ਕੀ ਕਹੀ ਜਾਂਦੇ ਆਗੇ?
ਅਗੇ ਆ ਤੁਸੀਂ, ਮੈਂ ਕੀ ਕਹਿਣਾਗਾ, ਤੂੰ ਵੇਖ ਲੈ ਜਾ ਕੇ, ਆਪਦੇ ਅੱਖੀ ਦੇਖ ਲੈ ਜਾ ਕੇ।
ਮੈਂ ਤੇਰੀਆਂ ਨਾ ਸਾਰੀਆਂ ਸੁਣੀ ਜਾਂਦਾ ਸੀਗਾ।
ਮੈਂ ਤਾਂ
ਆ ਤੇਰੇ ਜੋੜੇ ਮੂਹਰੇ ਹੱਥ, ਤੋਰ ਦੇ।
ਹਾਂ ਤੋਰ ਦੇ।
ਤੁਸੀਂ ਮੈਨੂੰ ਕਿਉਂ ਗੁੱਸੇ ਹੋਈ ਜਾਂਦੇ ਆ? ਮਨਿੰਦਰ ਆ ਜਾਂਦੀ, ਉਹ ਤੋਂ ਹੀ ਪ- ਪਤਾ ਖੜ ਜੇ। ਕੀ ਆ ਜਾ ਮਨਿੰਦਰ।
ਆ ਗਿਆ, ਆ ਗਿਆ।
ਕੁੜੀਏ ਬੈਠ ਇੱਥੇ।
ਕੀ ਗੱਲ ਹੋ ਗਈ ਵੀਰੇ?
ਆ ਕੀ ਕਹੀ ਜਾਂਦੀ ਆ?
ਦੇਖ ਕਿੱਡੀ ਭੋਲੀ ਬਣਦੀ ਹੈ ਕਿ ਕੀ ਗੱਲ ਹੋ ਗਈ ਵੀਰੇ। ਨਾ ਪੁੱਛ ਨਾ, ਜੇ ਤੂੰ ਐਡੀ ਅਣਖ ਵਾਲਾ ਹੈਗਾ, ਮੈਨੂੰ ਤਾਂ ਕਹਿਣਾ ਤੂੰ ਵਗ ਜਾ ਇੱਥੋਂ।
ਮੈਂ ਮਾਂ ਚੁੱਪ ਕਰ ਜਾ, ਮੈਂ ਸਾਰਾ ਕੁਝ ਪੁੱਛ ਲੈਣਾ, ਠੀਕ ਹੈ ਨਾ?
ਹਾਂ ਹਾਂ, ਪੁੱਛ ਲੈਂਦਾ।
ਮੇਰੀ ਗੱਲ ਸੁਣ, ਤੇਰੇ ਕੋਲੇ ਬਾਹਰ ਮੁੰਡਾ ਕੌਣ ਆਇਆ ਤੇ ਕੀ ਫੜਾ ਕੇ ਗਿਆ ਤੈਨੂੰ?
ਕੀ ਗੱਲ ਆ ਪੁੱਤ, ਦੱਸ।
ਕੌਣ ਖੜਾ ਸੀ ਦੱਸ ਦੇ, ਸਕੂਟਰੀ ਤੇ ਕੌਣ ਸੀਗਾ?
ਜੇ ਮੂੰਹ 'ਚ ਬੋਲ ਹੋਊਗਾ ਤਾਂ ਬੋਲੂਗੀ, ਜੇ
ਭੈਣ
ਮਾਂ
ਕੁਝ ਕਹਿਣ ਨੂੰ ਹੋਊਗਾ ਤਾਂ ਫੇਰ ਹੀ
ਜੀ,
ਮਾਂ ਉਹ ਬੋਲਦੀ
ਕਹੂਗੀ।
ਮੌਕਾ ਦੇ ਦਿਓ, ਮੌਕਾ ਦੇ ਦਿਓ, ਗੱਲ ਅਸੀਂ ਪੁੱਛ ਲਗੇ, ਫੇਰ ਅਸੀਂ
ਆ।
ਨਹੀਂ ਮੈਂ ਕੀ ਮੌਕਾ ਦੇ ਦਾ, ਮੌਕੇ ਤਾਂ ਤੂੰ ਦਿੱਤੇ ਆ, ਆਹ ਤੇਰੀ ਚਮੜਾਈ ਹੋਈ ਆ ਜਿਆਦੇ।
ਸਾਡੀ ਕਰਾਂਗੇ।
ਮਾਂ ਚੁੱਪ ਕਰੇਂਗੇ?
ਹਾਂ,
ਮੈਨੂੰ ਕੁੜੀ ਨਾਲ ਗੱਲ ਕਰਨ ਦਿਓਗੇ?
ਕਰਨ ਦੇਵੋਗੇ ਗੱਲ।
ਮਨਿੰਦਰ ਕੌਣ ਸੀਗਾ, ਫੜਾ ਕੇ ਗਿਆ ਤੈਨੂੰ ਕੋਈ ਚੀਜ਼?
ਨਹੀਂ ਵੀਰੇ, ਮੇਰੇ ਨਾਲ ਨਾ ਮੁੰਡਾ ਸਕੂਲ 'ਚ ਪੜਾਉਂਦਾ ਹੈਗਾ ਤੇ ਉਹ ਨਾ ਕਈ ਵਾਰ ਬੱਸ ਜਿੱਥੇ ਲੇਟ ਹੋ ਜਾਂਦੀ ਹੈ, ਬੱਸ ਨਹੀਂ ਆਉਂਦੀ, ਉਹ ਕਈ ਵਾਰ ਮੈਨੂੰ ਆਪਣੇ ਨਾ ਪਿੱਛੇ ਗਲੀ 'ਚ ਤਾਰ ਜਾਂਦਾ ਹੁੰਦਾ। ਉਹਦਾ ਨਾ ਫੋਨ ਰਹਿ ਗਿਆ ਮੇਰੇ ਕੋਲ, ਉਹਨੇ ਮੈਨੂੰ ਫੋਨ ਕੀਤਾ ਸੀ, ਮੈਂ ਤਾਂ ਫੋਨ ਹੀ ਫੜਾਉਣ ਗਈ ਸੀ। ਸਹੁੰ ਲੱਗੇ ਵੀਰੇ ਮੈਨੂੰ ਤੇਰੀ, ਹੋਰ ਸੱਚੀ ਇਸ ਤੋਂ ਇਲਾਵਾ ਕੋਈ ਗੱਲ ਨਹੀਂ ਹੈਗੀ।
ਲੈ ਲੈ ਮੰਮੀ ਆਹ ਦੇਖ ਲਓ, ਹੁਣ ਤੁਸੀਂ ਆਪ ਹੀ ਸੁਣ ਲਓ ਐਡੀ ਕਿੱਡੀ
ਬਸ।
ਨਾ ਇਹਨੂੰ ਐਂ ਤਾਂ ਪੁੱਛ ਲੈ ਵੀ ਉਹ ਮੁੰਡੇ ਨੇ ਇਹਨੂੰ ਫੋਨ ਫੜਾਇਆ ਕਾਹਦੇ ਵਾਸਤੇ ਹੈ? ਹੈ ਫੋਨ ਮੁੰਡੇ ਦਾ ਰਹਿ ਗਿਆ ਇਹਦੇ ਪਰਸ ਦੇ ਵਿੱਚ। ਕਮਾਲ ਦੀ ਗੱਲ ਹੈ, ਇਹਦੇ ਪਰਸ 'ਚ ਕਿਵੇਂ ਪੈ ਗਿਆ ਫੋਨ?
ਨਹੀਂ ਵੀਰੇ, ਉਹ ਪਤਾ ਕੀ ਹੋਇਆ, ਸਕੂਟਰੀ ਤੋਂ ਨਾ ਉਹਦੇ ਹੱਥ 'ਚ ਫੋਨ ਸੀ, ਉਹ ਡਿੱਗ ਪਿਆ ਥੱਲੇ। ਉਹ ਮੈਨੂੰ ਕਹਿੰਦਾ, ਬਾਈ ਤੂੰ ਆਪਦੇ ਬੈਗ 'ਚ ਪਾ ਲਾ ਫੋਨ, ਕਹਿੰਦਾ।
ਮਨਿੰਦਰ ਮੇਰੀ ਗੱਲ ਸੁਣ, ਐਂ ਦੱਸ ਅਹ ਮੁੰਡਾ ਹੈ ਕੌਣ ਹੈ, ਕਿੱਥੋਂ ਆ, ਤੈਨੂੰ ਜਾਣਦਾ?
ਆਪ ਆਪਣੀ ਜਾਣਕਾਰੀ ਆ ਬਈ।
ਜਾਣਕਾਰ?
ਜਾਣਕਾਰ ਤੂੰ ਲੈ
ਫਿਰ ਤਾਂ ਲੈ ਬਾਹਲੀ ਵਧੀਆ ਗੱਲ ਹੋਈ ਤੇ ਸਾਨੂੰ ਜਾਣਦਾ ਅਗਲੀ ਨੂੰ ਛੱਡ ਗਿਆ, ਫਿਰ ਕੀ ਹੋ ਗਿਆ ਮੰਮੀ?
ਉਹ ਹੈ ਕੌਣ ਹੈ ਜਾਣਕਾਰ ਆਪਣਾ?
ਹਾਂ ਕਿ ਜਾਣਕਾਰ ਹੈ।
ਹੈ ਕੌਣ ਹੈ?
ਬੰਤੋ ਭੈਣ ਦਾ ਮੁੰਡਾ ਹੈ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਬੰਤੋ ਭੈਣ ਦਾ ਮੁੰਡਾ, ਬੰਤੋ ਉਹ ਕਿੱਕਰ ਸਿੰਘ ਦੀ ਭੈਣ ਹੈ। ਉਹ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਮਾੜੀ ਮੋਟੀ ਹੈ?
ਵੇਖ ਲਓ।
ਸਾਨੂੰ ਤਾਂ ਉਹਨਾਂ ਨੇ ਮਾਰਨ ਦੀ ਕਸਰ ਨਹੀਂ ਛੱਡੀ ਹੈ। ਪਿਓ ਆਪਣਾ ਉਹਨਾਂ ਨੇ ਮੰਜੇ ਤੇ ਪਾਤਾ ਹੈ, ਪਿਓ ਨੂੰ ਆਪਣੇ ਨੂੰ ਮਾਰਨ ਨੂੰ ਫਿਰਦੇ ਆ, ਤੇ ਤੂੰ ਵਰਤਦੀ ਆ ਸਾਡੇ ਨਾਲ ਉੱਤੋਂ ਦੀ ਹੋ ਕੇ ਉਹਨਾਂ ਨਾਲ।
ਨਹੀਂ ਨਹੀਂ ਵੀਰੇ, ਵਰਤਦੀ ਨਹੀਂ ਸੱਚੀ। ਮੈਨੂੰ ਨਹੀਂ ਪਤਾ ਸੀ ਵੀ ਉਹ ਉਹੀ ਸਕੂਲ 'ਚ ਪੜਾਉਂਦਾ। ਉਹ ਉਹ ਤਾਂ ਉਹਦੇ ਨਾਲੇ ਉਹ ਐ- ਇੰਨਾ ਵਰਗਾ ਨਹੀਂ ਹੈਗਾ, ਜੇ ਉਹਨੂੰ ਕੁਝ ਦੱਸਣਾ ਹੁੰਦਾ ਹੁਣ ਤੱਕ ਉਹਨੂੰ ਆਪ ਕਿੱਕਰ ਉਹਦੇ ਮਾਮੇ ਨੂੰ ਦੱਸ ਹੀ ਦਿੰਦਾ।
ਆ ਚੱਕ ਮਨਿੰਦਰ, ਤੇਰੇ ਤੇ ਭੈਣੇ ਮੈਂ ਬਹੁਤ ਯਕੀਨ ਕੀਤਾ ਸੀਗਾ, ਤੇ ਆ ਤੇਰਾ ਪਰਸ ਜਿਹਾ ਨਾ ਚਲਾ ਕੇ ਮਾਰ, ਇਦੋਂ ਬਾਅਦ ਨਾ ਜਾਣਾ ਸਕੂਲ 'ਚ। ਮੇਰੀ ਗੱਲ ਸੁਣ, ਹੁਣ ਮੈਂ ਸਮਝੌਤਾ ਨਹੀਂ ਕਰ ਸਕਦਾ ਕਿਸੇ ਨਾਲ।
ਮੇਰੀ ਗੱਲ ਸੁਣੋ ਮਨਿੰਦਰ, ਮੇਰੀ ਗੱਲ ਤਾਂ ਸੁਣ ਲਓ ਨਾ। ਤੈਨੂੰ ਪਤਾ ਗਾ ਵੀ ਇੰਨਾ ਕੁਝ ਹੋ ਗਿਆ, ਤੂੰ ਉਹਨਾਂ ਨਾਲ ਰਿਸ਼ਤੇ ਨਾਤੇ ਜੋੜੀ ਜਾਨੀ ਆ।
ਵੀਰੇ ਮੈਂ ਭਾਬੀ, ਮੈਂ ਕਿਸੇ ਨਾਲ ਰਿਸ਼ਤੇ ਨਾਤੇ ਨਹੀਂ ਜੋੜਦੀ।
ਨਾ ਮੈਨੂੰ ਹੁਣ ਐਂ ਦੱਸੋ ਵੀ ਹੁਣ ਕਸਰ ਕੀ ਰਹਿ ਗਈ?
ਮਾਂ, ਅਸੀਂ ਗੱਲ ਕਰੀ ਜਾਂਦੇ ਆ।
ਪਿੰਡ ਤੁਹਾਡਾ ਛਡਾਤਾ ਉਹ ਬੰਦੇ ਨੇ, ਹੈ ਉਹੀ ਗੱਲ।
ਨੀ ਟਿਕ ਜਾ, ਟਿਕ ਜਾ, ਹਜੇ ਸਾਡੇ ਕਿਸੇ ਨੂੰ ਮਰਵਾ ਕੇ ਜਾਏਗੀ ਤੂੰ? ਨਹੀਂ ਜਾਂਦੀ ਐ।
ਮੈਂ ਨਹੀਂ ਮਰਵਾਉਂਦੀ, ਮਰਵਾਏਂਗੀ ਤਾਂ ਤੂੰ ਤੂੰ
ਹਟ ਮਨਿੰਦਰ,
ਹਾਂ, ਮੈਂ ਕਦੋਂ ਕਿਉਂ ਕਰਦੀ
ਮਰਵਾਏਂਗੀ ਜਿਹੜੀ ਇਹਨੂੰ ਸ਼ਹਿ ਦਿੰਨੀ ਆ।
ਮੇਰੀ ਗੱਲ ਸੁਣ ਹੈ, ਤੂੰ ਮੈਨੂੰ ਇੱਕ ਗੱਲ ਦੱਸ ਵੀ ਤੇਰੇ ਮਾਰਿਆਂ ਨੇ ਆਹ ਘਰ ਬਦਲਿਆ। ਮੈਂ ਇਹਨਾਂ ਨੂੰ ਚੋਰੀਓਂ ਗੱਲਾਂ ਕਰਦਿਆਂ ਨੂੰ ਦੇਖਿਆ ਵੀ ਕੁੜੀ ਸਾਡੀ ਦੁਖੀ ਆ, ਤੈਨੂੰ ਪੜਨ ਲਾਇਆ। ਮੇਰੀ ਭੈਣੇ, ਤੂੰ ਐਂ ਦੱਸ ਦੇ ਵੀ ਕਸਰ ਕੀ ਰਹਿ ਗਈ ਸੀ ਵੀ ਤੂੰ ਤਾਂ ਉਹਨਾਂ ਨਾਲ ਵਰਤਦੀ ਆ, ਵੀ ਉਹ ਤੇਰੇ ਭਰਾ ਨੂੰ ਕੁੱਟ ਕੇ ਗਿਆ, ਉਹ ਤੇਰੇ ਪਿਓ ਨੂੰ ਮਾਰ ਦਿੱਤੀ ਆ।
ਨਹੀਂ ਵੀਰੇ, ਵੀਰੇ ਵੀਰੇ ਤੂੰ ਐ ਨਾ ਕਰ ਸੱਚੀ। ਮੈਂ ਉਹਨਾਂ ਨਾਲ ਵਰਤ ਕੇ ਕੀ ਲੈਣਾ ਕੀ ਹੈ ਜਦੋਂ ਤੁਸੀਂ ਮੇਰੇ ਨਾਲ ਖੜੋ? ਮੈਂ ਨਹੀਂ ਵਰਤਦੀ ਉਹਨਾਂ ਨਾਲ। ਉਹ ਉਹ ਤਾਂ ਉੱਥੇ ਹੀ ਪੜਾਉਂਦਾ ਹੈਗਾ। ਉਹਨੇ ਉਹ ਤਾਂ ਕਈ ਵਾਰ ਮੈਨੂੰ ਛੱਡਣ ਆ ਜਾਂਦਾ, ਕਹਿੰਦਾ ਕੋਈ ਉਹ ਨਹੀਂ ਦੱਸਦਾ ਕਿਸੇ ਨੂੰ, ਉਹ ਇਹੋ ਜਿਹਾ ਨਹੀਂ ਹੈਗਾ ਵੀਰੇ।
ਨਾ ਮਨਿੰਦਰ, ਜੇ ਤੂੰ ਲੈ ਕੇ ਆਉਣੀ ਆ ਫੇਰ ਹੀ ਉਹ ਘਰ ਤੱਕ ਆਉਂਦਾ।
ਮਨਿੰਦਰ, ਇੱਕ ਗੱਲ ਦੱਸ,
ਮੈਨੂੰ ਐਂ ਦੱਸੋ ਵੀ ਮੈਂ ਕੋਈ ਝੂਠ ਕਿਹਾ ਹੈਗਾ? ਹੁਣ ਤੁਹਾਡੇ ਸਾਹਮਣੇ ਸਾਰਾ ਕੁਝ ਦੱਸੀ ਜਾਂਦੀ ਹੈਗੀ।
ਇਹੋ ਜਿਹੀ ਕੋਈ ਗੱਲ
ਹਾਂ।
ਆ ਕਾਹਦਾ
ਨਹੀਂ।
ਮੇਰੀ ਗੱਲ ਸੁਣ ਲੈ।
ਝੂਠ ਸੱਚ ਹੈ?
ਮੈਨੂੰ ਮੰਮੀ ਨੇ ਬਹੁਤ ਕੁਝ ਕਹਿਤਾ ਸੀਗਾ, ਕਿੰਨੇ ਦਿਨ ਹੋ ਗਏ ਇਹਨੂੰ ਆਈ ਨੂੰ, ਮੈਂ ਇੱਕ ਗੱਲ ਤੇ ਯਕੀਨ ਨਹੀਂ ਕੀਤਾ ਸੀਗਾ। ਆਹ ਗੱਲ ਕਹਾ ਕੇ ਨਾ ਤੂੰ ਮੈਨੂੰ ਨੀਵਾਂ ਕਰਤਾ।
ਨਹੀਂ ਵੀਰੇ, ਮੈਂ ਤੇਰੀ ਸਹੁੰ ਲੱਗੇ ਵੀਰੇ, ਉਹ ਹੋਰ ਕੋਈ ਗੱਲ ਨਹੀਂ ਹੈਗੀ।
ਨਹੀਂ ਭੈਣੇ, ਤੂੰ ਮੈਨੂੰ ਨੀਵਾਂ ਕਰਤਾ। ਤੂੰ ਮੈਨੂੰ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ, ਉਹ ਉਹਨਾਂ ਦਾ ਖੂਨ ਆ ਨਾ, ਉਹਨਾਂ ਦਾ ਖੂਨ ਆ ਨਾ, ਜੇ ਉਹਨਾਂ ਦੀ ਕੋਈ ਚਾਲ ਹੋਈ, ਤੈਨੂੰ ਲਿਜਾ ਕੇ ਕਿਤੇ ਮਾਰਤਾ ਹੈ, ਤੇਰੇ ਕੋਈ ਸੱਟ ਫੇਟ ਮਾਰਤੀ, ਮੈਨੂੰ ਦੱਸ ਦੇ ਅਸੀਂ ਕਿੱਧਰ ਨੂੰ ਜਾਵਾਂਗੇ, ਕਿਹੜਾ ਰਾਹ ਫੜਾਂਗੇ ਅਸੀਂ?
ਵੀ ਉਹੀ ਹੈ ਜਿਹੜੇ ਮਾਂ ਪੁੱਤ ਘਰੇ ਆ ਕੇ ਗਏ ਸੀ। ਕਿਉਂ ਐਡਾ ਖਿਲਾਫ ਹੋ ਗਿਆ ਹੁਣ ਉਹਦੇ ਆਖੇ ਤੋਂ ਤੂੰ ਇਹਦੇ? ਕੋਈ ਨੀ, ਇਹਨੂੰ ਮੈਂ ਸਮਝਾ ਦੂੰ।
ਤੈਨੂੰ ਪਤਾ ਇਹ ਉਹੀ ਬੰਤੋ ਆ ਜਿਹੜੀ ਤੈਨੂੰ ਦੇਖ ਨਹੀਂ ਜਾਂਦੀ ਸੀਗੀ ਹੈ, ਤੈਨੂੰ ਕਹਿੰਦੀ ਸੀ ਮੈਂ ਉਹ ਬੁੜੇ ਦੇ ਵਸਾਉਣਾ ਤੈਨੂੰ, ਤੇ ਅੱਜ ਤੂੰ ਉਹਦੇ ਮੁੰਡਿਆਂ ਨਾਲ ਰਹਿ ਮਸਵਰੇ ਕਰਦੀ ਫਿਰਦੀ, ਉਹਨਾਂ ਨਾਲ ਸਕੂਟਰਾਂ ਤੇ ਬੈਠ ਬੈਠ ਹੋਣੀ ਆ। ਧੰਨਵਾਦ ਭੈਣੇ।
ਨਹੀਂ ਵੀਰੇ, ਸੱਚੀ ਇਹੋ ਜਿਹੀ ਕੋਈ ਗੱਲ ਨਹੀਂ।
ਲੈ ਵੇਖ ਪੁੱਤ, ਮੁੱਲ ਤਾਂ ਹਜੇ ਇਹ ਪਾਊਗੀ, ਤੇਰੇ ਸਿਰ 'ਚ ਚੰਗੀ ਤਰ੍ਹਾਂ ਸਵਾਹ ਪਾਊਗੀ। ਮੇਰੀ ਗੱਲ ਸੁਣ ਲਓ, ਮੈਂ ਤਾਂ ਜਿਹੜਾ ਕੁਝ ਦੇਖਿਆ ਸੀ ਉਹ ਤੁਹਾਨੂੰ ਦੱਸਤਾ, ਸਮਝਣਾ ਸਮਝੋ, ਨਹੀਂ ਸਮਝਣਾ ਤੁਹਾਡੀ ਮਰਜ਼ੀ ਹੈ।
ਸੁਣ ਲਾ,
ਇੱਕ ਗੱਲ ਹੋਰ ਸੁਣ ਲੈ ਪੁੱਤ, ਇਹ ਹੁਣ ਭੱਜੂਗੀ ਤੇ ਭਜਾਉਣ ਵਾਲੀ ਵੀ ਆਹ ਆ ਗਈ, ਇਹ ਭਜਾਊਗੀ ਇਹਨੂੰ। ਮੈਂ ਤਾਂ ਕੀ ਲੈਣਾ, ਤੁਹਾਡਾ ਘਰ ਆ, ਜੋ ਮਰਜ਼ੀ ਕਰੋ।
ਨੀ ਮੂੰਹ ਬੰਦ ਕਰ ਲਾ, ਮੂੰਹ ਬੰਦ ਕਰ ਲਾ। ਜਿੱਦੇ ਦੀ ਆਈ ਹੈ ਤੇਰੀ ਮਾਂ, ਉਹਦੇ ਦੀ ਇਹਨੇ ਅੱਗ ਖਲਿਆਰ ਛੱਡੀ ਹੈ ਘਰੇ।
ਮੰਮੀ,
ਅੱਜ ਤੱਕ ਤਾਂ ਮੈਂ ਆਖਿਆ ਨਹੀਂ ਸੀ, ਅੱਜ ਕਹਿਨੀ ਆ।
ਆ ਤੇਰੀ ਵਜ੍ਹਾ ਤੇਰੀ ਵਜ੍ਹਾ ਨਾਲ ਮੈਨੂੰ ਆਹ ਗੱਲਾਂ ਸੁਣਨੀਆਂ ਪੈਂਦੀਆਂ। ਬਸ ਇੱਕ ਸਾਨ ਕਰੀ, ਇਹ ਦੁਬਾਰਾ ਨਾ ਮੈਨੂੰ ਬੁਲਾਈ ਨਾ ਭੈਣ।
ਓਏ ਨਹੀਂ ਨਹੀਂ ਵੀਰੇ, ਮੈਂ ਤੇ ਬ- ਵੀਰੇ।
ਬਸ।
ਨਾ ਮਨਿੰਦਰ, ਮੈਨੂੰ ਇਹ ਦੱਸ, ਕੀ ਘਾਟ ਸੀ ਸਾਡੇ ਪਿਆਰ 'ਚ? ਦੱਸੀ ਮੈਨੂੰ। ਅਸੀਂ ਤੇਰੇ ਤੋਂ ਜਾਨ ਵਾਰਦੇ ਸੀ। ਉਹ ਤੇਰਾ ਭਰਾ ਜਿਹੜਾ ਨਾ ਕਿਸੇ ਤੇ ਯਕੀਨ ਨਹੀਂ ਸੀ ਕਰਦਾ, ਤੂੰ ਮੈਨੂੰ ਤਾਂ ਇੱਕ ਵਾਰੀ ਦੱਸ ਦਿੰਦੀ, ਤੂੰ ਮੈਥੋਂ ਵੀ ਪਰਦਾ ਰੱਖਿਆ। ਮਨਿੰਦਰ, ਮੈਨੂੰ ਨਾ ਤੇਰੇ ਤੋਂ ਇਹ ਉਮੀਦ ਨਹੀਂ ਸੀ। ਮੈਂ ਤੈਨੂੰ ਆਪਦੀ ਛੋਟੀ ਭੈਣ ਸਮਝਦੀ ਸੀ, ਤੇਰੇ ਤੋਂ ਜਾਨ ਵਾਰਦੀ ਆ ਮੈਂ।
ਨਹੀਂ ਭਾਬੀ, ਸੱਚੀ ਅੱਜ ਮੈਂ ਮੇਰੇ ਨਾਲ ਬਹਿ ਕੇ ਇੱਕ ਵਾਰੀ ਗੱਲ ਕਰੋ, ਆਰਾਮ ਨਾਲ ਗੱਲ ਕਰੋ, ਇਹੋ ਜਿਹੀ ਕੋਈ ਗੱਲ ਨਹੀਂ।
ਨਾ ਕੀ ਗੱਲ ਕਰੀਏ, ਇੰਨਾ ਖਲਾਰਾ ਪੈ ਗਿਆ। ਤੈਨੂੰ ਪਤਾ ਸੀ ਨਾ ਮੇਰੀ ਮਾਂ ਮਾੜੀ ਮਾੜੀ ਗੱਲ ਇੰਨੀ ਵਧਾ ਚੜਾ ਕੇ ਕਰਦੀ ਐ। ਜਿਹੜੀ ਗੱਲ ਦਾ ਡਰ ਸੀ ਮਨਿੰਦਰ, ਉਹੀ ਹੋ ਗਈ। ਹੁਣ ਦੱਸ ਮੈਂ ਕੀ ਕਰੂੰਗੀ? ਮੈਨੂੰ ਤਾਂ ਤਾਨੇ ਮਿਹਣੇ ਮਿਲਣਗੇ ਨਾ ਵੀ ਤੇਰੀ ਨਣਦ ਇਹੋ ਜਿਹਾ ਕੁਛ ਕਰਦੀ ਫਿਰਦੀ ਐ। ਮਨਿੰਦਰ, ਇੱਕ ਵਾਰ ਨਹੀਂ ਸੋਚਿਆ ਤੂੰ? ਤੈਨੂੰ ਬੇਬੇ ਬਾਪੂ ਦਾ ਨਹੀਂ ਖਿਆਲ ਆਇਆ? ਨਹੀਂ ਖਿਆਲ ਆਇਆ? ਤੇਰੀ ਖਾਤਰ ਲੜਦੇ ਫਿਰਦੇ ਹੈਗੇ ਦੱਸੀ ਉੱਥੇ। ਉਹ ਤਾਂ ਪਹਿਲਾਂ ਹੀ ਅੱਜ ਘਰੇ ਆ ਕੇ ਮਰੇ ਹੈਗੇ ਵੀ ਅਸੀਂ ਮਨਿੰਦਰ ਨੂੰ ਲੈ ਕੇ ਜਾਣਾ। ਦੱਸ ਜੇ ਤੈਨੂੰ ਕੋਈ ਹੋ ਗਿਆ, ਕੀ ਕਰਾਂਗੇ ਅਸੀਂ? ਸੰਭਾਲ ਲਈ ਫਿਰ।
ਚੁੱਪ ਕਰ ਪੁੱਤ, ਆ ਜਾ, ਆਪਾਂ ਅੰਦਰ ਬਹਿ ਕੇ ਗੱਲ ਕਰਦੇ ਹਾਂ। ਚੁੱਪ ਕਰ।
ਗੱਲ ਤਾਂ ਸੁਣ ਲਓ ਹੁਣ ਮੇਰੀ। ਚੱਲ ਇੱਕ ਵਾਰੀ ਮੈਂ ਮੰਨਦੀ ਆ ਮਨਿੰਦਰ ਨੇ ਗਲਤੀ ਕੀਤੀ ਆ, ਉਹ ਤੋਂ ਰੀਜਨ ਤਾਂ ਪੁੱਛ ਲਓ। ਕੋ-
ਗਲਤੀ ਨਹੀਂ, ਗੁਨਾਹ ਕੀਤਾ ਉਹਨੇ, ਠੀਕ ਆ ਨਾ? ਐਵੇਂ ਮੇਰੇ ਕੋਲੇ ਆ ਕੇ ਨਾ ਸਫਾਈਆਂ ਜਾਂ ਨਾ ਦੇ।
ਨਹੀਂ ਨਹੀਂ, ਸਫਾਈਆਂ ਨਹੀਂ ਦਿੰਦੀ। ਮੈਨੂੰ ਵੀ ਗੁੱਸਾ ਮਨਿੰਦਰ ਤੇ, ਮੈਂ ਗੱਲ ਕਰੂੰਗੀ ਅਹ, ਪਰ ਤੁਸੀਂ ਨਾ।
ਮਨਿੰਦਰ ਨਾਲੋਂ ਜ਼ਿਆਦੇ ਨਾ ਮੇਰਾ ਉਹਦੇ ਪਿਓ ਨਾਲ ਪਿਆਰ ਆ, ਠੀਕ ਆ ਨਾ?
ਲੈ, ਮ- ਮਨਿੰਦਰ ਨੂੰ ਪੁੱਛ ਤਾਂ ਲਓ।
ਉਹ ਵਾਰ ਮੇਰੇ ਪਿਓ ਤੇ ਨਹੀਂ, ਮੇਰੇ ਦਿਲ ਤੇ ਹੋਇਆ। ਮੈਂ ਤੈਨੂੰ ਇੱਕ ਗੱਲ ਦੱਸਤੀ, ਮੈਨੂੰ ਪਤਾ ਕਰ ਲੈਣ ਦੇ, ਤੂੰ ਐਂ ਦੇਖੀ ਵੀ ਬਣਦਾ ਕੀ ਆ।
ਲੈ, ਐਡੀ ਕਮਲੀ ਤਾਂ ਮ- ਮਨਿੰਦਰ ਵੀ ਨਹੀਂ ਹੈਗੀ।
ਵੇਖ ਸ਼ਨੀ, ਉਹਨੇ ਚੱਲ ਜੇ ਗਲਤੀ ਕਰੀ ਹੈ, ਉਹਦੇ ਕੋਲੋਂ ਮੈਂ ਵੀ ਹੁਣ ਆਈ ਸਮਝਾ ਕੇ ਆਈ ਵੀ ਤੂੰ ਸਾਡੇ ਸਾਰੇ ਕੀਤੀ ਕਿਰਾਏ ਤੇ ਪਾਣੀ ਫੇਰਤਾ। ਕੋਈ ਨਹੀਂ, ਜੇ ਉਹਨੇ ਗਲਤੀ ਕਰਤੀ, ਜਿਵੇਂ ਤੂੰ ਕਹਿਣਾ ਉਵੇਂ ਕਰਾਂਗੇ। ਉਹਨੂੰ ਆਪਾਂ ਕਿਤੇ ਬਾਹਰ ਨਹੀਂ ਟੱਪਣ ਦਿੰਦੇ। ਤੂੰ ਕਹਿਣਾ ਨਾ ਹਟਾਵਾਂਗੇ, ਆਪਾਂ ਹਟਾਵਾਂਗੇ, ਨਾ ਜਾਣ ਦੇਵਾਂਗੇ ਸਕੂਲ 'ਚ। ਪਰ ਉਹ ਆਂਦੀ ਮੈਂ ਇਹ ਨਹੀਂ ਜਰ ਸਕਦੀ ਵੀ ਸ਼ਨੀ ਮੈਨੂੰ ਬੁਲਾਵੇ ਨਾ।
ਬਿਲਕੁਲ ਭੂਆ, ਗਲਤ ਗੱਲ ਆ। ਇਹਨੇ ਐਡੀ ਵੱਡੀ ਗਲਤੀ ਕੀਤੀ ਤਾਂ ਕੀਤੀ ਕਿਵੇਂ ਹੈ? ਤੂੰ ਮੈਨੂੰ ਭੂਆ ਇੱਕ ਗੱਲ ਦਾ ਜਵਾਬ ਦੇ ਦੇ। ਤੂੰ ਉਹਦੀ ਮੇਰੇ ਕੋਲ ਸਫਾਈ ਦੇਣ ਲੱਗੀ। ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਕਿੱਕਰ ਸਿੰਘ ਦੇ ਪਰਿਵਾਰ ਨੇ ਇੱਕ ਵੀ ਕੀ ਚੰਗੀ ਗੱਲ ਆਪਣੇ ਲਈ ਕੀਤੀ ਆ? ਮੈਂ ਮਨਿੰਦਰ ਨੂੰ ਮਾਫ ਕਰ ਦੂੰਗਾ।
ਇਹ ਗੱਲ ਤਾਂ ਉਹਨੂੰ ਮੈਂ ਵੀ ਕਹਿ ਕੇ ਆਈ ਆ ਵੀ ਅਗਲਾ ਤੈਨੂੰ ਤਜਾ ਕੇ ਉੱਥੇ ਕਾਸੇ 'ਚ ਕੋਈ ਜਾਂ ਚੀਜ਼ ਮਾਰ ਕੇ ਉਹੀ ਕਹਦੇ ਵੀ ਇਹ ਤਾਂ ਮਰ ਗਈ ਜਾਂ ਐਂ ਹੋ ਗਿਆ, ਅਸੀਂ ਤਾਂ ਪੱਟੇ ਠੱਡੇ ਜਾਵਾਂਗੇ, ਵੀ ਉਹ ਬੰਦੇ ਤੇ ਤੂੰ ਯਕੀਨ ਕਿਵੇਂ ਕਰ ਲਿਆ? ਮੈਂ ਵੀ ਬਹੁਤ ਮੱਥਾ ਮਾਰ ਕੇ ਆਈ।
ਭੂਆ, ਟਾਈਮ ਬਹੁਤ ਮਾੜਾ। ਉਹੀ ਬੰਤੋ ਤੇ ਉਹੀ ਮੁੰਡਾ ਲਾਡੀ ਜਿਹਦਾ ਇਹ ਨਾਂ ਲਈ ਜਾਂਦੀ ਆ, ਠੀਕ ਆ ਨਾ? ਇੱਕ ਦਿਨ ਕਿੱਕਰ ਸਿੰਘ ਦੇ ਪੱਖ 'ਚ ਸੀਗੇ ਤੇ ਇਹਨਾਂ ਦੇ ਨਾ ਇੱਕ ਨਹੀਂ, ਰਾਵਣ ਨੂੰ ਦਸ ਦਸ ਚਿਹਰੇ ਲਈ ਫਿਰਦੇ ਆ ਇਹ ਇਨਸਾਨ।
ਮੇਰੀ ਗੱਲ ਤਾਂ ਸੁਣ ਲਓ। ਮ- ਮੰਨਦੇ ਆ ਵੀ ਉਹਨੇ ਗਲਤੀ ਕੀਤੀ ਹੈਗੀ, ਉਹਨੂੰ ਕਿਤੇ ਨਹੀਂ ਆਪਾਂ ਜਾਣ ਦਿੰਦੇ, ਪਰ ਉਹਨੇ ਕੋਈ ਲਾਂਭਾ ਤਾਂ ਨਹੀਂ ਅੱਜ ਤੱਕ ਆਪਾਂ ਨੂੰ ਦਵਾਇਆ ਨਾ। ਉਹਦੀ ਪਹਿਲੀ ਤੇ ਆਖਰੀ ਗਲਤੀ।
ਮੈਨੂੰ ਤਾਂ ਨਾ ਹੁਣ ਇਹ ਵੀ ਝੂਠ ਲੱਗਣ ਲੱਗ ਗਿਆ ਵੀ ਪਤਾ ਨਹੀਂ ਤੁਸੀਂ ਕੀ ਕੀ ਲੁਕੋਇਆ ਮੇਰੇ ਤੇ ਬਾਪੂ ਤੋਂ।
ਲੈ, ਅਸੀਂ ਕੀ ਲੁਕਾਉਣਾਗਾ?
ਹਾਏ ਹਾਏ, ਜੇ ਕੋਈ ਗੱਲ ਹੁੰਦੀ ਅਸੀਂ ਦੱਸ ਦਗਾ ਨਾ, ਕੀ ਲੁਕਾਉਣਾ ਸੀ, ਜਿਹੜਾ ਕੁਛ ਤੁਹਾਡੇ ਸਾਹਮਣੇ ਹੈ ਸਭ ਕੁਝ।
ਭੂਆ, ਤੈਨੂੰ ਇੱਕ ਗੱਲ ਦੱਸਾਂ ਮੈਂ ਆਖਰੀ, ਠੀਕ ਆ? ਸਾਰੀ ਗੱਲ ਪਤਾ ਕਰੂੰਗਾ ਮੈਂ ਆਪ, ਤੇ ਜੇ ਗੱਲ 'ਚ ਮਨਿੰਦਰ ਦੀ ਕੋਈ ਗਲਤੀ ਹੋਈ ਤਾਂ ਇਹ ਦੇਖ ਲਈ ਵੀ ਮਨਿੰਦਰ ਨਾਲ ਬਣਦਾ ਕੀ ਆ। ਤੇ ਬਾਕੀ ਗੱਲ ਕਰੂੰਗਾ ਮੈਂ ਸਾਰੀ ਬਾਪੂ ਨਾਲ, ਜਿਵੇਂ ਮੈਨੂੰ ਬਾਪੂ ਕਹਿ ਦੂਗਾ, ਠੀਕ ਆ, ਮੈਂ ਉਵੇਂ ਹੀ ਕਰੂੰਗਾ। ਇੱਕ ਗੱਲ ਮਨਿੰਦਰ ਨੂੰ ਸਮਝਾ ਦੀ ਵੀ ਮੇਰੇ ਮੱਥੇ ਲੱਗਣ ਦੀ ਲੋੜ ਨਹੀਂ ਤੇ ਮੈਨੂੰ ਬੁਲਾਉਣ ਦੀ ਲੋੜ ਨਹੀਂ।
ਲੈ
ਮੇਰੀ ਗੱਲ ਸੁਣ, ਤੂੰ ਪਤਾ ਕਰ ਲਾ, ਜੇ ਮਨਿੰਦਰ ਚ ਗਲਤੀ ਹੋਈ ਤੇਰੇ ਨਾਲ ਲੱਗੂ। ਇਹੋ ਜੀ ਗੱਲ ਨਹੀਂ ਹੈਗੀ ਵੀ ਇਕੱਲੇ ਉਹ ਕਰ ਦੂੰ, ਤੇਰੇ ਨਾਲ ਐ।
ਹੂੰ। ਪਹਿਲਾਂ ਮੈਂ ਗੱਲ ਪਹਿਲਾਂ ਮੈਂ ਗੱਲ ਕਰੂੰਗਾ ਬਾਪੂ ਨਾਲ। ਪਹਿਲਾਂ ਮੈਂ ਇਹ ਸੋਚਦਾ ਸੀ ਨਾ, ਤੈਨੂੰ ਕਿਹਾ ਸੀਗਾ ਵੀ ਕਿੱਕਰ ਸਿੰਘ ਹੁਣ ਜਿਉਂਦਾ ਨਹੀਂ ਜਾਂਦਾ, ਠੀਕ ਆ ਨਾ? ਤੇ ਹੁਣ ਲੱਤਾਂ ਮੈਂ ਮਨਿੰਦਰ ਦੀਆਂ ਵੀ ਤੋੜ ਕੇ ਬਿਠਾਊਂਗਾ।
ਮੇਰੀ ਮ, ਗੱਲ ਤਾਂ ਸੁਣ ਲਓ ਮੇਰੀ। ਉਹਨੂੰ ਇੱਕ ਵਾਰ ਤੁਸੀਂ ਮਨਿੰਦਰ ਨਾਲ ਖੁਦ ਤਾਂ ਗੱਲ ਕਰੋ। ਮੈਨੂੰ ਪਤਾ, ਮੇਰੀ ਗੱਲ ਸੁਣੋ, ਤੁਹਾਨੂੰ ਝੂਠ ਨਹੀਂ ਉਹ ਬੋਲੂਗੇ, ਇੰਨਾ ਤਾਂ ਪਤਾ ਨਾ ਆਪਾਂ ਨੂੰ।
ਠੀਕ ਹੈ, ਠੀਕ ਹੈ, ਤੁਸੀਂ ਸਫਾਈਆਂ ਦੇਈ ਜਾਂਦੀਆਂ ਨਾ। ਤੁਸੀਂ ਮੈਨੂੰ ਇੱਕ ਗੱਲ ਤੁਸੀਂ ਜਵਾਬ ਦੇ ਦਿਓ ਵੀ ਅਸੀਂ ਮਨਿੰਦਰ ਦਾ ਕੀ ਮਾੜਾ ਕੀਤਾ, ਕਿੱਥੇ ਮਨਿੰਦਰ ਦੇ ਨਾਲ ਨਹੀਂ ਖੜੇ?
ਅਸੀਂ ਅਸੀਂ ਕਿਹੜਾ ਮਾੜਾ ਕੀਤਾ ਵੀ ਵੀ ਅਸੀਂ
ਖੜਨਾ ਤਾਂ ਪੁੱਤ ਹੁੰਦਾ ਹੀ ਆ ਹੁਣ, ਹੋਰ ਮਨਿੰਦਰ ਨਾਲ ਕੌਣ ਖੜਦਾ ਜੇ ਆਪਾਂ ਨਾ ਖੜਦੇ? ਜੇ ਉਹ ਵਿਆਹੀ ਬਰੀ ਸੀ, ਆਪਦੇ ਘਰੇ ਬਸਦੀ ਰਸਦੀ, ਫਿਰ ਅਗਲਾ ਖੜਦਾ ਨਾ ਖੜਦਾ।
ਪਰ
ਕੰਮੋ, ਠੀਕ ਆ ਨਾ, ਮੰਮੀ ਹੈ ਤੇਰੀ, ਕਿੰਨੇ ਦਿਨਾਂ ਦੀ ਕੀ ਕੁਛ ਸੁਣੀ ਜਾਂਦਾ ਉਹਦੇ ਤੋਂ ਮੈਂ ਸੁਣੀ ਜਾਂਦਾ ਨਾ। ਅੱਜ ਮਨਿੰਦਰ ਨੇ ਉਹ ਸੱਚ ਕਰਾਤਾ, ਸੱਚ ਕਰਾਤਾ। ਆ ਬੈਠੀ ਆ ਭੂਆ, ਅੱਜ ਤੱਕ ਕਦੇ ਮੇਰੇ ਪਿਓ ਦਾ ਨਾ ਸਿਰ ਨਹੀਂ ਸੀ ਨੀਵਾਂ ਹੋਣ ਦਿੱਤਾ, ਤੇ ਮੈਨੂੰ ਮਨਿੰਦਰ ਨੇ ਕਿਤੋਂ ਲੰਘਣ ਜੋਗਾ ਨਹੀਂ ਛੱਡਿਆ।
ਮੇਰੀ ਗੱਲ ਸੁਣੋ, ਮੈਂ ਮੰਨਦੀ ਹਾਂ ਤੁਹਾਡਾ ਗੁੱਸਾ ਜਾਇਜ਼ ਹੈਗਾ ਵੀ ਗਲਤੀ ਆ ਮਨਿੰਦਰ ਦੀ। ਉਹਨੂੰ ਆਪਾਂ ਬਹਿ ਕੇ ਵੀ ਸਮਝਾ ਸਕਦੇ ਹੈਗੇ। ਜੇ ਤੁਸੀਂ ਉਹਨੂੰ ਬੁਲਾਓਗੇ ਨਹੀਂ, ਤੁਹਾਡੇ ਦਿਲਾਂ 'ਚ ਨਫ਼ਰਤ ਪੈ ਜੂਗੀ। ਇੱਕ ਛੱਤ ਥੱਲੇ ਰਹਿਣਾ ਆਪਾਂ, ਉਹ ਭੈਣ ਆ, ਭੈ-
ਪੈ ਗਈ, ਪੈ ਕੇ ਜਾਊਗੀ ਨਫ਼ਰਤ, ਪੈ ਗਈ, ਪੈ ਗਈ ਨਫ਼ਰਤ।
ਉਹ ਛੋਟੀ ਭੈਣ ਆ ਤੁਹਾਡੀ, ਉਹ ਕੀ ਸੋਚੂਗੀ ਵੀ ਮੇਰੇ ਭਰਾ ਨੇ ਮੇਰੀ ਇੱਕ ਵੀ ਗੱਲ ਨਹੀਂ ਸੁਣੀ। ਉਹਨੂੰ ਆਪਾਂ ਪੁੱਛਦੇ ਆ ਵੀ ਤੈਨੂੰ ਉਹਨੇ ਕੀ ਕਿਹਾ। ਮੰਨਦੇ ਆ ਵੀ ਉਹਦੀ ਚਾਲ ਆ ਹਨਾ, ਉਹਦੇ ਨਾਲ ਕੋਈ ਤਾਂ ਗੱਲਬਾਤ ਕੀਤੀ ਹੋਊਗੀ ਨਾ ਲਾਡੀ ਨੇ।
ਮੈਂ ਨਹੀਂ ਕੋਈ ਵੀ ਗੱਲ ਸੁਣਨੀ। ਤੁਸੀਂ ਜਾ ਕੇ ਨਾ ਮਨਿੰਦਰ ਮੂਹਰੇ ਹੱਥ ਜੋੜ ਦਿਓ ਵੀ ਇਹ ਤੈਨੂੰ ਕਿੱਕਰ ਸਿੰਘ ਕੀ ਫੈਮਿਲੀ ਵਧੀਆ ਲੱਗਦੀ ਹੈ, ਇਹਨਾਂ ਦਾ ਪਰਿਵਾਰ ਵਧੀਆ ਲੱਗਦਾ ਜੀ, ਸਦਕੇ ਤੂੰ ਜਾ ਇੱਥੋਂ, ਤੈਨੂੰ ਅਸੀਂ ਘਰੋਂ ਬਾਹਰ ਕੱਢ ਦਿੰਦੇ ਆ, ਤੂੰ ਜਾ ਵੜਾ। ਹੁਣ ਤੁਸੀਂ ਵੀ ਜਾ ਸਕਦੇ ਆ ਇੱਥੋਂ ਚੁੱਪ ਕਰਕੇ। ਮੈਂ ਕੋਈ ਗੱਲ ਨਹੀਂ ਸੁਣਨੀ, ਭਾਗ ਜਾਓ, ਮੈਨੂੰ ਇਕੱਲਾ ਰਹਿਣ ਦਿਓ, ਠੀਕ ਆ ਨਾ? ਮੇਰਾ ਦਿਮਾਗ ਬਹੁਤ ਖਰਾਬ ਹੋਇਆ ਪਿਆ। ਇਹ ਨਹੀਂ ਮੈਂ ਚਾਹੁੰਦਾ ਵੀ ਮੇਰੇ ਤੋਂ ਕਿਸੇ ਦੇ ਸੱਟ ਫੇਟ ਵੱਜ ਜੇ। ਵਜ੍ਹਾ ਨਾਲ ਕਿਹਦੀ ਨਾਲ? ਮਨਿੰਦਰ ਦੀ ਨਾਲ। ਜਾ ਵਗ ਜਾ, ਤੂੰ ਵੀ ਵਗ ਜਾ ਇੱਥੋਂ।
ਮੇਰੀ ਗੱਲ ਸੁਣੋ, ਭੂਆ ਜੀ ਤਾਂ ਚੱਲ ਗਏ, ਤੁਸੀਂ ਥੋੜਾ ਜਿਹਾ ਠੰਡੇ ਰਹੋ। ਆਏ ਨਾ ਗੁੱਸੇ 'ਚ ਕੋਈ ਵੀ ਫੈਸਲਾ ਲੈਣਾ ਨਾ ਗਲਤ ਹੁੰਦਾ ਗਾ।
ਦੱਸ, ਜੋੜੇ ਤੇਰੇ ਮੂਹਰੇ ਹੱਥ, ਜੇ ਤੈਨੂੰ ਮਨਿੰਦਰ ਸਹੀ ਲੱਗਦੀ ਹੈ ਨਾ, ਤੇਰੀ ਮਾਂ ਆਈ ਵੀ ਆ, ਤੂੰ ਵੀ ਚੱਕ ਆਪਦਾ ਜੁੱਲੀ ਚਪੜਾ, ਨਾਲ ਤੁਰ ਜਾ ਉਹਦੇ।
ਤੁਸੀਂ ਇਹ ਕੀ ਕਹੀ ਜਾਂਦੇ ਹੋਗੇ? ਮੈਂ ਕਿਹੜੇ ਹਾਲਾਤਾਂ 'ਚ ਆ?
ਜੋ ਵੀ ਕਹਿਣਾ ਮੈਂ ਸੱਚ ਕਹੀ ਜਾਂਦਾ, ਮੈਂ ਹਾਲਾਤ ਨਹੀਂ ਦੇਖ ਸਕਦਾ, ਠੀਕ ਹੈ ਨਾ? ਜਿੱਦਾਂ ਦੇ ਵੀ ਹਾਲਾਤ ਆ, ਠੀਕ ਆ, ਜਾ ਕੇ ਉਹਨੂੰ ਗੱਲ ਪੁੱਛ ਲੈ ਜਾ। ਜੇ ਤੈਨੂੰ ਸਹੀ ਲੱਗਦੀ ਹੈ ਨਾ, ਜਿਵੇਂ ਵੀ ਤੇਰਾ ਜੀ ਕਰਦਾ ਉਵੇਂ ਕਰਦਾ ਜਾ, ਤੁਰ ਜਾ ਆਪਦਾ।
ਪੁੱਤ ਮਨਿੰਦਰ, ਇਹ ਤੇਰੀ ਗਲਤ ਗੱਲ ਆ ਧੀਏ, ਜਿਹੜੇ ਤੂੰ ਕੰਮ ਕਰਦੀ ਫਿਰਦੀ ਆ। ਉੱਥੇ ਤਾਂ ਹੁਣ ਮੈਂ ਆਈ ਨਹੀਂ ਬੋਲੀ, ਤੈਨੂੰ ਇੰਨੇ ਜਾਣੇ ਲੜਨ ਵਾਲੇ ਸੀ, ਜੇ ਮੈਂ ਵੀ ਲੜਨ ਲੱਗ ਜਾਂਦੀ ਫੇਰ ਤੈਨੂੰ ਆਏ ਹੁੰਦਾ ਵੀ ਮੇਰੀ ਮਿਹਨਤ ਤੇ ਕੋਈ ਨਹੀਂ। ਧੀਏ, ਆਹ ਉਮੀਦ ਹੈ ਹੀ ਨਹੀਂ ਸੀ ਸਾਨੂੰ ਤੈਥੋਂ। ਤੇ ਗੱਲ ਕਰਨਾ ਤੂੰ ਇਹ ਸੋਚ ਵੀ ਉਹ ਬੰਦੇ ਹਜੇ ਵੀ ਆਪਣੇ ਮਗਰ ਪਏ ਫਿਰਦੇ ਆ।
ਭੂਆ ਜੀ, ਮੈਂ ਸਾਰੀ ਗੱਲ ਸਮਝਦੀ ਆ। ਮੈਂ ਤਾਂ ਆਪ ਨਹੀਂ ਉੱਥੇ ਜਾਣਾ ਚਾਹੁੰਦੀ, ਮੈਂ ਤਾਂ ਆਪ ਉਹਨਾਂ ਤੋਂ ਖਹਿੜਾ ਛੁਡਾਉਣਾ ਚਾਹੁੰਦੀ ਆ, ਪਰ ਜਿੱਥੇ ਮੈਂ ਸਕੂਲ 'ਚ ਲੱਗੀ ਮੈਨੂੰ ਕੀ ਪਤਾ ਵੀ ਇਹ ਵੀ ਉੱਥੇ ਹੀ ਲੱਗਿਆ ਹੋਇਆ। ਬਾਕੀ ਭੂਆ, ਜਿੱਦੇ ਉਹਦੇ ਵੀ ਪ- ਬੰਤੋ ਭੈਣ ਆਈ ਸੀ, ਉਹਨੇ ਆਪਣਾ ਸਾਥ ਦਿੱਤਾ ਸੀ ਨਾ। ਜਦੋਂ ਮੈਂ ਥੱਪੜ ਮਾਰਦੀ ਸੀ, ਉਹਨੇ ਰੋਕਿਆ ਸੀ ਨਾ ਥੱਪੜ। ਸੱਚੀ ਉਹ ਇਹੋ ਜਿਹਾ ਮੁੰਡਾ ਜਮੀ ਨਹੀਂ ਹੈਗਾ। ਉਹ ਉਹ ਵੀ ਮੈਂ ਨਹੀਂ ਉਹਨੂੰ ਕਦੇ ਕਿਹਾ, ਉਹ ਮੈਨੂੰ ਕਹਿ ਦਿੰਦਾ, ਕਹਿੰਦਾ "ਆਹ ਸਾਡੇ ਟੱਬਰ ਨੇ ਤੇਰੇ ਨਾਲ ਇੰਨਾ ਕੁਛ ਕੀਤਾ, ਸਾਡਾ ਫਰਜ਼ ਬਣਦਾ ਕਿ ਅਸੀਂ ਤੇਰਾ ਧਿਆਨ ਰੱਖੀਏ। ਕਈ ਵਾਰ ਮੇਰੀ ਬੱਸ ਨਹੀਂ ਆਉਂਦੀ, ਉਹ ਤਾਂ ਮੈਨੂੰ ਛੱਡਣ ਆ ਜਾਂਦਾ। ਹੋਰ ਭੂਆ, ਇਸ ਤੋਂ ਇਲਾਵਾ ਕੋਈ ਗੱਲ ਨਹੀਂ। ਤੂੰ ਐਂ ਦੇਖ ਲੈ ਭੂਆ, ਆਪਾਂ ਉੱਥੇ ਰਹਿੰਦੇ ਸੀ, ਉਹ ਉੱਥੇ ਜਦੋਂ ਹੁਣ ਦੁਬਾਰੇ ਘਰ ਚੇਂਜ ਕੀਤਾ, ਉਹਨੇ ਕੋਈ ਗੱਲ ਵੀ ਨਹੀਂ ਕਦੇ ਘਰੇ ਕੀਤੀ। ਜੇ ਕੋਈ ਗੱਲ ਹੋਈ ਹੁੰਦੀ, ਆਪਣੇ ਕੋਲ ਗੱਲ ਆਉਂਦੀ ਨਾ।
ਪੁੱਤ ਆਈ ਐ, ਆਉਂਦੀ ਕਿਉਂ ਨਹੀਂ ਗੱਲ? ਅੱਜ ਜਰਨੈਲ ਆ ਕੇ ਗਿਆ, ਬਥੇਰਾ ਕੁਛ ਕਰਕੇ ਗਿਆ। ਉਹ ਤਾਂ ਨਾ ਕਿੱਕਰ ਨੇ ਦੁਬਾਰੇ ਆਖਿਆ ਵੀ ਇੰਨੇ ਮਹੀਨੇ ਹੋ ਗਏ, ਹੁਣ ਤੱਕ ਕੋਈ ਰਾਹ ਨਹੀਂ ਦਿੱਤਾ ਗੱਲ ਦਾ, ਤੇ ਹੁਣ ਮਨਿੰਦਰ ਨੂੰ ਮੇਰੇ ਤੋਰਨ, ਤੇ ਜੇ ਨਾ ਤੋਰੀ ਤਾਂ ਮੈਂ ਕੁਛ ਵੀ ਕਰ ਸਕਦਾ ਰਾਹ ਖੜੇ। ਜੇ ਪੁੱਤ ਇਹ ਨਾਲ ਮਿਲ ਗਿਆ, ਇਹਨਾਂ ਦੇ ਟੱਬਰ ਦਾ ਕੀ ਪਤਾ, ਆਪਾਂ ਨੂੰ ਤਾਂ ਭਾਈ ਭੋਰਾ ਯਕੀਨ ਨਹੀਂ ਹੈਗਾ ਉਹਨਾਂ ਦਾ, ਤੇ ਤੂੰ ਉਹਨਾਂ ਦੇ ਨਾਲ ਚੜ ਚੜਾਉਣੀ ਆ। ਨਾਲੇ ਪੁੱਤ ਮੇਰੇ ਉਹੀ ਗੱਲ ਝਾਟੇ 'ਚ ਖੇਪ ਪਾਈ ਜਾਂਦੀ ਆ ਤੂੰ। ਮੈਨੂੰ ਆਂਦੇ ਭੂਆ ਨੇ ਚਬਲਾਈ, ਹੁਣ ਬਿੰਦ 'ਚ ਨਹੀਂ ਗਈ ਇਹਦੀ ਮਾਂ।
ਭੂਆ ਜੀ, ਮੈਂ ਮੰਨਦੀ ਆ ਵੀ ਕਿਤੇ ਨਾ ਕਿਤੇ ਮੇਰੀ ਵੀ ਗਲਤੀ ਆ, ਮੈਨੂੰ ਨਹੀਂ ਬੁਲਾਉਣਾ ਚਾਹੀਦਾ ਸੀਗਾ, ਪਰ ਉਹਨੇ ਗੱਲਾਂ ਹੀ ਇਸ ਤਰੀਕੇ ਦੀਆਂ ਕੀਤੀਆਂ। ਕਹਿੰਦਾ ਅਹ, ਕਹਿੰਦਾ ਮੈਂ ਕੋਈ ਗੱਲ ਵੀ ਨਹੀਂ ਤੇਰੀ ਤੇ ਘਰੇ ਦੱਸਦਾ, ਕਹਿੰਦਾ ਆਪਾਂ ਇਕੱਠੇ ਕੰਮ ਕਰਦੇ ਆ, ਬਸ ਇਹੀ ਆ। ਕਈ ਵਾਰ ਬੱਸ ਲੰਘ ਜਾਂਦੀ, ਉਹ ਆਪ ਹੀ ਮੈਨੂੰ, ਮੈਂ ਤਾਂ ਕਦੇ ਵੀ ਨਹੀਂ ਕਿਹਾ ਭੂਆ, ਆਪ ਹੀ ਕਹਿੰਦਾ ਕਿ ਸਾਡਾ ਫਰਜ਼ ਬਣਦਾ। ਫਿਰ ਵੀ ਕਹਿੰਦਾ ਵੀ ਤੇਰਾ ਵਿਆਹ ਹੋਣਾ ਸੀ ਮੇਰੇ ਮਾਮੇ ਨਾਲ, ਮੇਰਾ ਫਰਜ਼ ਬਣਦਾ, ਕਹਿੰਦਾ ਵੀ ਤੈਨੂੰ ਕੋਈ ਤਕਲੀਫ ਨਾ ਆਵੇ। ਜੇ ਭੂਆ ਤੂੰ ਕਹਿੰਦੀ ਆ ਤਾਂ ਮੈਂ ਕੋਈ ਗੱਲ ਨਹੀਂ, ਇੱਦੋਂ ਮੁੜ ਕੇ ਉਹਨੂੰ ਬੁਲਾਉਂਦੀ ਤੱਕ ਵੀ ਨਹੀਂ। ਉਹਦੇ ਮੈਂ ਮੈਂ ਸਕੂਲ ਉਹ ਸਕੂਲੋਂ ਹੀ ਹਟ ਜੂਗੀ, ਪਰ ਤੂੰ ਵੀਰੇ ਨੂੰ ਕਹਿ ਦੇ ਮੇਰੇ ਨਾਲ ਗੁੱਸੇ ਨਾ ਹੋਵੇ, ਮੇਰੇ ਨਾਲ ਬੋਲਣੋਂ ਨਾ ਹਟੇ।
ਦੇਖ ਪੁੱਤ, ਹਜੇ ਤਾਂ ਤੇਰੀ ਮਾਂ ਤੇ ਤੇਰਾ ਪਿਓ ਨਹੀਂ ਘਰੇ, ਜਦੋਂ ਉਹਨਾਂ ਨੂੰ ਦੱਸਿਆ ਉਹ ਤੇਰੇ ਪਿਓ ਦਾ ਸੁਭਾਅ ਵੀ ਮਾੜਾ ਹੈ, ਨਹੀਂ ਪਤਾ ਕਿੰਨਾ ਕੁ ਭਖਣਗੇ, ਤੇ ਬਾਕੀ ਸਿਰੇ ਇਹਦੇ ਸੁਭਾਅ ਦਾ ਵੀ ਤੈਨੂੰ ਪਤਾ ਹੈਗਾ। ਹੁਣ ਇਹਨੇ ਜਦੋਂ ਕੇਰਾਂ ਕਹਤਾ ਮੈਂ ਤੈਨੂੰ ਬੁਲਾਉਂਦਾ ਨਹੀਂ, ਛੇਤੀ ਛੇਤੀ ਇਹ ਲੋਟ ਨਹੀਂ ਆਉਂਦਾ ਸਾਥੋਂ ਕਿਸੇ ਤੋਂ ਵੀ, ਨਾ ਤੇਰੀ ਮਾਂ ਤੋਂ ਨਾ ਮੈਥੋਂ।
ਤੇ ਹਜੇ ਤਾਂ ਐ ਨਹੀਂ ਪਤਾ ਕਿੰਨਾ ਕੁ ਕਲੇਸ਼ ਪਊਗਾ। ਜੇ ਭਾਈ ਹਟਾਉਂਦੇ ਆ, ਤੂੰ ਸਕੂਲੋਂ ਹਟ ਜਾ। ਜੇ ਕੱਲ ਨੂੰ ਕੋਈ ਗੱਲਬਾਤ ਹੋਰ ਹੋ ਗਈ ਤੇ ਮੇਰੀ ਤਾਂ ਸਾਰੀ ਉਮਰ ਦੀ ਰੱਖੀ ਰਖਾਈ ਦੀ ਪੱਟੀ ਮੇਸ ਹੋ ਜੂ। ਅਗਲਾ ਕਹੂ ਵੱਡੀ ਕੁੜੀ ਨੇ ਤਾਂ ਕਦੇ ਬਾਹਰ ਨਹੀਂ ਟੱਪੀ ਸੀ ਤੇ ਆ ਛੋਟੀ ਕੁੜੀ ਨੇ ਆਹ ਕੁਛ ਕਰਤਾ, ਵੱਡੀ ਦੀ ਸਪੋਰਟ ਸੀ।
ਭੂਆ, ਮੈਂ ਕੁਛ ਵੀ ਨਹੀਂ ਕੀਤਾ, ਸੱਚੀ ਮੈਂ ਕੁਛ ਵੀ ਨਹੀਂ ਕੀਤਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਡੈਡੀ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਜੂ, ਵੀਰੇ ਦੇ ਸਿਰ ਤੇ ਰੱਖ ਕੇ ਸਹੁੰ ਹਾਂ ਸਹੁੰ ਖਾ ਜੂ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸੱਚੀ। ਤੁਸੀਂ ਮੈਨੂੰ ਗਲਤ ਨਾ ਸਮਝੋ। ਮੈਂ ਮੰਨਦੀ ਹਾਂ ਵੀ ਸ਼ਾਇਦ ਅਣਜਾਣੇ 'ਚ ਮੇਰੇ ਤੋਂ ਗਲਤੀ ਹੋ ਗਈ, ਪਰ ਉਹ ਗਲਤੀ ਤੋਂ ਮੁੜ ਕੇ ਦੁਬਾਰਾ ਨਹੀਂ ਹੁੰਦੀ। ਮੈਂ ਸਕੂਲ ਹੀ ਨਹੀਂ ਜਾਂਦੀ, ਠੀਕ ਹੈ? ਵੀਰਾ ਕਹਿੰਦਾ ਨਾ ਵੀ ਤੂੰ ਨਹੀਂ ਜਾਣਾ, ਮੈਂ ਨਹੀਂ ਜਾਂਦੀ, ਪਰ ਮੈਨੂੰ ਵੀਰੇ ਨੂੰ ਕਹੀਂ ਵੀ ਮੈਂ ਬੋਲਣੋਂ ਨਾ ਹਟੇ।
ਬਸ ਪੁੱਤ, ਜੇ ਤੇਰੇ ਨਾ ਜਾਣ ਤੇ ਖੁਸ਼ ਹੋਇਆ ਨਾ, ਮੈਂ ਉਹਨੂੰ ਸਮਝਾ ਦੂੰਗੀ, ਲੈ ਭਾਈ ਕੁੜੀ ਸਕੂਲ ਨਹੀਂ ਜਾਂਦੀ, ਤੂੰ ਕੁੜੀ ਨੂੰ ਬੁਲਾਉਣ ਲੱਗ ਜਾ। ਤੇ ਦੋ ਵਾਰੀ ਤਾਂ ਤੈਨੂੰ ਮੈਂ ਮੱਲੋ ਮੱਲੀ ਸਕੂਲ ਲਾਤੀ ਸੀ ਦੁਬਾਰੇ ਜਾਣ, ਹੁਣ ਪੁੱਤ ਮੇਰੇ ਵੀ ਹੱਥ ਖੜੇ।
ਭੂਆ, ਮੈਨੂੰ ਤਾਂ ਐਂ ਡਰ ਲੱਗੀ ਜਾਂਦਾ, ਇਹਦੀ ਮਾਂ ਤਾਂ ਪਹਿਲਾਂ ਹੀ ਨਹੀਂ ਮਾਨ ਸੀ, ਹੁਣ ਤਾਂ ਪਤਾ ਨਹੀਂ ਕੀ ਕੀ ਕੰਨ ਭਰੂਗੀ ਇਹਨਾਂ ਦੇ। ਮੈਨੂੰ ਆਏ ਆਪਣਾ ਘਰ ਹੀ ਨਾ ਤੋੜ ਦੇ। ਭਾਬੀ ਵੀ ਤੇਰੇ ਸਾਹਮਣੇ ਦੇ ਕਿੰਨਾ ਬੋਲ ਕੇ ਗਈ। ਮੈਂ ਮੰਨਦੀ ਆ ਵੀ ਚੱਲ ਉਹਨੂੰ ਵੀ ਗੁੱਸਾ ਆਇਆ, ਫਿਰ ਵੀ ਉਹ ਮੇਰਾ ਕਰਦੀ ਆ, ਪਰ ਜੇ ਉਹਦੀ ਮਾਂ ਨੇ ਉਹਦੇ ਕੰਨ ਭਰਤੇ, ਆਪਣਾ ਸਾਰਾ ਘਰ ਖੇਰੂ ਖੇਰੂ ਹੋ ਜਾਊਗਾ ਭੂਆ।
ਆਹੀ ਗੱਲ ਤੋਂ ਤਾਂ ਮੈਂ ਡਰਦੀ ਸੀ। ਇਹ ਬੈਠੀ ਸੀ ਆਪਣੇ ਘਰੇ ਅੱਗ ਪਾਉਣ ਨੂੰ ਹੀ, ਅੱਗ ਪਾਤੀ ਇਹਨੇ। ਹੁਣ ਨਾਲੇ ਟੱਪ ਜੂਗੀ, ਇੱਕ ਅੱਧਾ ਦਿਨ ਹੀ ਜਾਂਦਾ, ਬਥੇਰਾ ਵਗ ਜੂ। ਪਰ ਜੇ ਇਹਨੇ ਕੇਰਾਂ ਆਪਦੇ ਕੰਨੀ ਦੇ ਕਰ ਲਏ ਨਾ ਆਪਦਾ ਧੀ ਜਮਾਈ, ਆਪਣਾ ਘਰ ਸਾਰਾ ਹੀ ਐਵੇਂ ਜਾਊ।
ਹਾਏ ਭੂਆ, ਹੁਣ ਕੀ ਕਰੀਏ? ਮੈਂ ਤਾਂ ਵੀਰੇ ਦੇ ਪੈਰਾਂ 'ਚ ਠੇਕ ਕੇ ਵੀ ਮਾਫੀ ਮੰਗ ਲੂੰਗੀ, ਪਰ ਸੱਚੀ ਜਿਵੇਂ ਉਹ ਮੈਨੂੰ ਕਹੂਗਾ ਨਾ ਮੈਂ ਉਵੇਂ ਕਰੂੰਗੀ। ਮੈਂ ਘਰੇ ਘਰੇ ਬਹਿ ਜਾਊਂਗੀ, ਮੈਂ ਨਹੀਂ ਕਿਤੇ ਜਾਂਦੀ।
ਬਸ ਤੂੰ ਘਰੇ ਬਹਿ ਜਾ, ਮੈਂ ਨਾ ਟਿਊਸ਼ਨ ਵਾਲੇ ਜਵਾਕ ਪੁੱਛੇ ਆ, ਉਹ ਹੱਥ ਨੇ ਦੱਸ ਦੇਣਗੇ। ਤੇ ਜਿਹੜੇ ਕੋਈ ਘਰੇ ਦਸ ਜਵਾਕ ਲਾ ਲਾ, ਟਿਊਸ਼ਨ ਪੜ੍ਹਾ ਦਿਆ ਕਰ। ਚੱਲ ਜੇ ਤੂੰ ਪੜ੍ਹੀ ਲਿਖੀ ਐ, ਪਰ ਰਹਿਣ ਦੇ ਸਕੂਲ 'ਚ ਜਾਣ ਨੂੰ। ਜਦੋਂ ਆਹ ਕੁਛ ਹੋਣ ਲੱਗ ਗਿਆ, ਕੱਲ ਨੂੰ ਗੱਲ ਜਾ ਬਾਤ ਜ਼ਿਆਦੇ ਵੱਧ ਗਈ ਨਾ, ਫੇਰ ਜ਼ਿਆਦੇ ਵੱਡਾ ਨੁਕਸਾਨ ਹੋ ਜੂ। ਤੇ ਹੁਣ ਤੂੰ ਬੋਲੀ ਨਾ, ਜੇ ਤੈਨੂੰ ਕੁਛ ਆਖਣਗੇ ਕੰਮੋਂ ਨਾਲ ਛਣੀ।
ਠੀਕ ਆ ਭੂਆ, ਨਹੀਂ ਬੋਲਦੇ।
ਹਾਂ ਚੱਲ ਮੈਂ ਬ-
ਇੱਕ ਵਾਰੀ ਤੂੰ ਭਾਬੀ ਨਾਲ ਗੱਲ ਕਰ ਲੈ।
ਹਾਂ ਮੈਂ ਗੱਲ ਕਰ ਲੈਨੀ ਆ, ਕੋਈ ਨਹੀਂ। ਤੇ ਮੈਂ ਤੈਨੂੰ ਚਾਹ ਬਣਾ ਕੇ ਲਿਆ ਕੇ ਦਿੰਨੀ ਆ ਘੁੱਟ।
ਬਸ ਭੂਆ। ਹਾਏ ਰੱਬਾ, ਆ ਕੀ ਹੋ ਗਿਆ ਮੇਰੇ ਤੋਂ? ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਆਹ ਕੁਝ ਵੀ ਹੋ ਜਾਊਗਾ, ਵੀ ਆਹ ਗੱਲਾਂ ਦਾ ਆਹ ਮਤਲਬ ਨਿਕਲ ਜੂਗਾ। ਇਹਨਾਂ ਨੇ ਗਲਤ ਸਮਝ ਲਿਆ ਮੈਨੂੰ। ਹੁਣ ਵੀਰ ਨੂੰ ਕਿਵੇਂ ਮਨਾਵਾਂ ਮੈਂ?
ਕੀ ਕਰਾਂ ਮਾਂ ਹੁਣ ਮੈਂ? ਤੂੰ ਵੀ ਨਾ ਇਹਨਾਂ ਦੀ ਘਰ ਦੀ ਗੱਲ 'ਚ ਨਾ ਹੀ ਪੈ। ਭੈਣ ਭਰਾਵਾਂ ਦੀ ਲੜਾਈ ਆ ਉਹਨਾਂ ਦੀ, ਤੂੰ ਨਾ ਬੋਲਿਆ ਕਰ ਇੰਨਾ।
ਕਮਾਲ ਦੀ ਗੱਲ ਹੈ ਤੇਰੀ, ਅਗਰ ਨਾ ਬੋਲਿਆ ਕਰੇ ਨਾ। ਨਾ ਮੈਂ ਇਹਨਾਂ ਨੂੰ ਕਿਹਾ ਕੀ ਹੈ? ਮੈਂ ਤਾਂ ਸੱਚੀ ਗੱਲ ਕਹੀ ਹੈਗੀ। ਤੂੰ ਜਾ ਕੇ ਦੇਖ ਲੈਂਦੀ ਬਾਹਰ, ਮੈਂ ਤੈਨੂੰ ਇੰਨੀਆਂ ਆਵਾਜ਼ਾਂ ਮਾਰੀਆਂ ਸੀਗੀਆਂ, ਤੂੰ ਨਹੀਂ ਦੇਖ ਸਕਦੀ ਸੀ ਵੀ ਕੌਣ ਖੜਾ ਗਾ?
ਮੰਮੀ, ਮੈਂ ਤੇ ਭੂਆ ਵੀ ਨਾ ਕੋਈ ਜ਼ਰੂਰੀ ਗੱਲ ਕਰੀ ਜਾਂਦੀਆਂ ਸੀਗੀਆਂ।
ਹੂੰ, ਜ਼ਰੂਰੀ ਗੱਲ ਕਰੀ ਜਾਂਦੀਆਂ ਸੀ, ਪਤਾ ਹੀ ਹੈ ਮੈਨੂੰ ਜ਼ਰੂਰੀ ਗੱਲਾਂ ਦਾ ਕਰੀ ਜਾਂਦੀਆਂ ਸੀ। ਆ ਭੂਆ ਦੇ ਲੱਛਣ ਹੀ ਆ ਸਾਰੇ, ਤਾਂ ਹੀ ਤਾਂ ਉਹ ਚੰਬਲੀ ਆ ਜ਼ਿਆਦੇ, ਮੈਂ ਤਾਂ ਦੱਸਾਂ।
ਕੋਈ ਵੀ ਗੱਲ ਬੈਠ ਕੇ ਵੀ ਹੋ ਸਕਦੀ ਆ, ਤੂੰ ਬਾਹਲਾ ਰੌਲਾ ਪਾਤਾ, ਉਧਰੋਂ ਸਨੀ ਭੜਕ ਗਿਆ।
ਤੇ ਭਾਈ ਸਣੀ ਭੜਕੇ ਨਾ, ਉਹੀ ਗੱਲ ਹੈ, ਜਦੋਂ ਭੈਣ ਇਹੋ ਜਿਹੇ ਲੱਛਣ ਕਰੂਗੀ ਤੇ ਫਿਰ ਉਹ ਤਾਂ ਭੜਕੂਗਾ ਹੀ ਜਦੋਂ ਉਹਨੂੰ ਪਤਾ ਲੱਗੂਗਾ। ਮੈਂ ਤਾਂ ਤੈਨੂੰ ਇਹ ਸਮਝਾਉਣੀ ਹੈਗੀ, ਜੇ ਇਹਦਾ ਕਿਤੇ ਫਾਹਾ ਵੱਢਿਆ ਜਾਂਦਾ ਨਾ, ਵੱਢ ਕੇ ਪਰੇ ਆਪਦੇ ਬੰਦੇ ਦੀ ਖੈਰ ਮਨਾ। ਮੈਂ ਤੈਨੂੰ ਦੱਸਾਂ, ਇਹੋ ਜਿਹੀ ਵਢਾ ਕੇ ਮਰਵਾ ਦੂਗੀ।
ਪਰ ਮੰਮੀ, ਅੱਗੇ ਤਾਂ ਕਦੇ ਇਹੋ ਜਿਹੀ ਗੱਲ ਹੋਈ ਨੀ ਗੀ। ਪਰ ਮੈਂ ਮਨਿੰਦਰ ਨੂੰ ਪੁੱਛੂੰਗੀ।
ਮੈਨੂੰ ਐਂ ਦੱਸ ਵੀ ਘਰ ਤੁਸੀਂ ਕਿਹਦੇ ਵਾਸਤੇ ਛੱਡਿਆ ਸੀਗਾ? ਆ ਇਸੇ ਕੁੜੀ ਵਾਸਤੇ ਛੱਡਿਆ ਉੱਥੋਂ ਘਰ ਤੁਸੀਂ?
ਉਹ ਤਾਂ ਮੰਮੀ ਮੈਂ ਮੰਨਦੀ ਆ, ਘਰ ਆਏ ਤਾਂ ਨਹੀਂ ਛੱਡਿਆ ਗਿਆ ਵੀ ਇਹਦੇ ਪਿੱਛੇ ਮੁੰਡੇ ਆਉਂਦੇ ਸੀ, ਉਹ ਤਾਂ ਐਂ ਛੱਡਿਆ ਗਿਆ ਵੀ ਉੱਥੇ ਉਹ ਕੰਜਰ ਆਉਂਦਾ ਸੀਗਾ।
ਲੈ ਨਾ, ਮੈਨੂੰ ਐਂ ਦੱਸ ਵੀ ਜਿਹੜਾ ਉਹਦਾ ਭਾਣਜਾ ਗਾ ਤੇ ਉਹ ਵੀ ਤਾਂ ਫਿਰ ਉਹਨਾਂ ਦਾ ਹੀ ਹੈ, ਉਹਨਾਂ ਦਾ ਹੀ ਖੂਨ ਆ ਉਹ ਹੈ। ਜਦੋਂ ਉਹ ਨਹੀਂ ਇਹਦੇ ਬਣੇ ਤੇ ਉਹ ਕਿੱਥੋਂ ਬਣ ਜਾਣਗੇ ਫਿਰ?
ਪਰ ਮੈਂ
ਜਾਂ ਚੁੱਪ ਕਰਕੇ ਤੁਸੀਂ ਗੱਲ ਨਿਬੇੜੋ ਵੀ ਕਿੱਕਰ ਨਾ ਤੋੜ ਦੋ ਇਹਨੂੰ।
ਨਾ ਨਾ ਮੰਮੀ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਮਨਿੰਦਰ ਉਹਨੂੰ ਨਾਲ ਕਿਉਂ ਲੈ ਕੇ ਆਈ। ਉਹਨੇ ਕਦੇ
ਭਈ ਮੈਨੂੰ ਤਾਂ ਦੇਖ ਪਤਾ ਨਹੀਂ ਵੀ ਕਿਉਂ ਲੈ ਕੇ ਆਈ ਤੇ ਕਿਉਂ ਉਹਨੂੰ ਬੁਲਾਇਆ। ਇਹ ਤੇ ਇਹਨਾਂ ਗੱਲਾਂ ਦਾ ਤੁਸੀਂ ਉਹ ਤੋਂ ਜਵਾਬ ਲਓ ਜੇ ਤੁਹਾਨੂੰ ਜਵਾਬ ਦਿੰਦੀ ਆ ਤਾਂ, ਠੀਕ ਹੈ ਨਾ? ਮੈਂ ਤਾਂ ਤੁਹਾਡੀ ਇੱਕ ਗੱਲ ਕਹਿਣੀ ਹੈ ਵੀ ਦੇਖ, ਇਹਦਾ ਜਾਣਾ ਕੁਛ ਨੀ ਗਾ, ਨਾ ਤੇਰੀ ਆ ਭੂਆ ਜੀ ਦਾ ਕੁਛ ਜਾਣਾਗਾ। ਜੇ ਤੇਰੇ ਬੰਦੇ ਨੂੰ ਕੁਛ ਹੋ ਗਿਆ ਨਾ, ਤੇਰੀ ਜੂਨ ਬੁਰੀ ਹੋ ਜੂਗੀ। ਇਹਨਾਂ ਨੇ ਇੱਥੇ ਤੈਨੂੰ ਰੱਖਣਾ ਨਹੀਂ ਤੇ ਗਾਹਾਂ ਤੇਰੀ ਜਿਹੜੀ ਭਰਜਾਈ ਆ ਉਹਨੇ ਵੀ ਨਹੀਂ ਤੈਨੂੰ ਵੜਨ ਦੇਣਾ।
ਉਹ ਤਾਂ ਮੈਨੂੰ ਪਤਾ ਹੀ ਆ, ਉਹ ਤੈਨੂੰ ਕਿਹੜਾ ਰੋਟੀ ਫੜਾਉਂਦੀ ਆ ਵੀ ਮੈਨੂੰ ਸਾਂਭ ਲੂਗੀ।
ਫਿਰ ਮੈਂ ਤਾਂ ਤੇਰੇ ਭਲੇ ਦੀ ਕਹਿੰਦੀ ਵੀ ਤੂੰ ਆਪਦਾ ਘਰ ਸੰਭਾਲ ਲਾ, ਵਧੀਆ ਰਹੇਂਗੀ। ਹਾਂ।
ਉਹ ਤਾਂ ਗੱਲ ਠੀਕ ਆ, ਕਦੇ ਇੰਨਾ ਭਾਬੀ ਮੂਹਰੇ ਨਾ ਬੋਲ ਪਈ, ਉਹ ਤਾਂ ਮਿੰਟ 'ਚ ਜ਼ਬਾਨ ਬੰਦ ਕਰਾ ਦਿੰਦੀ ਹੈ, ਤੈਨੂੰ ਵੀ ਪਤਾ ਗਾ।
ਕੋਈ ਨਹੀਂ, ਉਹ ਮੇਰੀ ਸਰਦਰਦੀ ਹੈਗੀ ਵੀ ਮੈਂ ਬੋਲਣਾ ਕਿ ਨਹੀਂ ਬੋਲਣਾ, ਪਰ ਮੈਂ ਤੈਨੂੰ ਹੁਣ ਇਹ ਗੱਲ ਕਹਿੰਦੀ ਆ ਵੀ ਆਪਦਾ ਘਰ ਬਚਾ ਲਾ। ਤੂੰ ਤਾਂ ਇਹਨਾਂ ਨੂੰ ਰੋਟੀਆਂ ਦੇਈ ਜਾਂਦੀ ਆ, ਪਰ ਤੈਨੂੰ ਰੋਟੀ ਨਹੀਂ ਦੇਣੀ ਕਿਸੇ ਨੇ, ਮੁੜ ਕੇ ਤਰਸੇਂਗੀ ਇੱਥੇ। ਮੈਨੂੰ ਤਾਂ ਐਂ ਗੱਲ ਦੀ ਸਮਝ ਨਹੀਂ ਆਉਂਦੀ, ਆ ਤੇਰੇ ਸੱਸ ਸਹੁਰੇ ਜਿਹਨੂੰ ਲੈ ਸੈਰਾਂ ਕਰਨ ਦੀ ਹੋ ਗਈ ਹੈਗੀ, ਹੈਂ ਜਾ ਕੇ ਪੇਕੇ ਬਹਿ ਗਈ ਹੈਗੀ। ਵੀ ਉਹਨੂੰ ਐ ਨਹੀਂ ਪਤਾ ਲੱਗਦਾ ਵੀ ਕੱਲ ਤਾਂ ਅਸੀਂ ਘਰ 'ਚ ਬਦਲਿਆ ਗਾ ਤੇ ਮੈਂ ਅੱਜ ਹੀ ਅ, ਪੇਕਿਆਂ ਨੂੰ ਤੁਰੀ ਜਾਂਦੀ ਹੈਗੀ।
ਮੰਮੀ, ਤੈਨੂੰ ਸਾਰਾ ਕੁਝ ਪਤਾ ਵੀ ਉਹਦੇ ਆਪਦੇ ਤਾਂ ਭੈਣ ਭਾਈ ਹੈ ਨਹੀਂ, ਨਾ ਮਾਂ ਬਾਪ ਆ, ਵੀ ਚਾਚੇ ਤਾਇਆਂ ਦੇ ਮੁੰਡੇ ਵਰਤਦੇ ਨੇਗੇ। ਹੁਣ ਉਹਦੇ ਸੱਟ ਵੱਜੀ, ਮੁੰਡੇ ਤੇ ਜਾਣਾ ਪੈ ਗਿਆ।
ਭਈ ਜਾਣਾ ਹੁੰਦਾ ਗਾ, ਕੋਈ ਗੱਲ ਨਹੀਂ, ਰਿਸ਼ਤੇਦਾਰੀ 'ਚ ਜਾਓ ਆਓ, ਪਤਾ ਸਤਾ ਲਓ, ਪਰ ਕੋਈ ਟਾਈਮ ਵੀ ਹੁੰਦਾ ਗਾ। ਆ ਬਗਾਨੇ ਥਾਂ ਤੇ ਬੈਠੇ ਹੋ ਆ ਕੇ, ਆਂਢ ਗੁਆਂਢ ਦਾ ਨਹੀਂ ਪਤਾ ਹਜੇ ਤੁਹਾਡੇ ਕਿਹੋ ਜਿਹਾ ਹੈ ਤੇ ਕਿਹੋ ਜਿਹਾ ਨਹੀਂ ਹੈ, ਹੈਂ ਤੇ ਤੁਸੀਂ ਪਹਿਲਾਂ ਜੋ ਤੁਰ ਪਏ ਸੈਰਾਂ ਨੂੰ ਕਰਨ ਨੂੰ।
ਚੱਲ ਮੇਰੀ ਗੱਲ ਸੁਣ ਮਾਂ ਬਣ ਕੇ, ਮੈਂ ਨਾ ਤੇਰੀ ਸਾਰੀ ਗੱਲ ਮੰਨ ਲੂੰ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਕਰ ਲੂੰ। ਤੂੰ ਮੇਰੀ ਇੱਕ ਗੱਲ ਮੰਨੇਗੀ?
ਹਾਂ ਦੱਸ ਕੀ ਕਹਿਨੀ ਆ?
ਤੂੰ ਨਾ ਰੌਲਾ ਨਾ ਪਾਈ, ਹੁਣ ਜਮਾ ਨਾ ਬੋਲੀ ਚੰਗਾ, ਮੈਂ ਤੈਨੂੰ ਇਹੀ ਕਹਿਣੀ ਹੈ।
ਕੰਮੋ ਦੇਖ ਮੇਰੀ ਗੱਲ ਸੁਣ ਭਾਈ, ਜਿਹੜੀ ਗੱਲ ਕਹਿਣ ਵਾਲੀ ਆ ਉਹ ਤਾਂ ਮੈਂ ਕਹੂੰਗੀ, ਚਾਹੇ ਮੇਰੀ ਜੀਭ ਵੱਢੀ ਜਾਵੇ, ਉਹ ਤਾਂ ਮੈਂ ਬੋਲਣੋਂ ਹਟਦੀ ਨਹੀਂ, ਉਹ ਤਾਂ ਮੈਂ ਕਹੂੰਗੀ ਅਗਲੇ ਦੇ ਮੂੰਹ ਤੇ, ਗਿੱਟੇ ਲੱਗੇ ਚਾਹੇ ਗੋਡੇ ਲੱਗੇ। ਇਹ ਗੱਲ ਨਾ ਤੂੰ ਮੈਨੂੰ ਕਹਿ ਭਾਈ।
ਮੰਮੀ, ਮੈਂ ਐਂ ਕਹਿਣੀ ਹੈਗੀ
ਮੇਰੇ ਤੋਂ ਤਾਂ ਕਹੀ ਜਾਂਦੀ ਹੈ ਕੁਛ, ਮੈਂ ਇੱਥੇ ਝੂਠ ਜਾਂ ਨਾ ਤਾਂ ਬੋਲਿਆ ਜਾਵੇ, ਫਿਰ ਮੈਂ ਤਾਂ ਕਹਿ ਦਿੰਦੀ ਹੁੰਦੀ ਹੈਗੀ। ਤਾਂ ਹੀ ਤਾਂ ਮੈਂ ਬੁਰੀ ਲੱਗਦੀ ਆ, ਹੋਰ ਕਿ ਬੁਰੀ ਲੱਗਦੀ ਆ?
ਨਾ, ਮੇਰੀ ਵੀ ਸੁਣ ਲਾ, ਆਪਦੀ ਧੀ ਦੀ ਵੀ ਕਦੇ ਸੁਣ ਲਿਆ ਕਰ। ਤੂੰ ਤਾਂ ਤੈਨੂੰ ਤਾਂ ਸਾਰੀਆਂ ਬੁਰੀਆਂ ਲੱਗ।
ਤੂੰ ਨਾ ਬੇਤੁਕੀ ਗੱਲ ਕਹੇਂਗੀ, ਮੈਂ ਤੈਨੂੰ ਦੱਸਾਂ, ਤੇਰੀ ਸੁਣ ਲਿਆ ਕਰ, ਬੇਤੁਕੀ ਗੱਲ ਕਰੇਂਗੀ ਤੂੰ, ਕੋਈ ਅਕਲ ਵਾਲੀ ਗੱਲ ਨਹੀਂ ਕਰਨੀਗੀ।
ਮੈਂ
ਤੂੰ ਤਾਂ ਸਾਰੀ ਦਿਹਾੜੀ ਇਹਨਾਂ ਦਾ ਪਾਣੀ ਭਰੀ ਚੱਲ ਬਸ।
ਸੁਣੇਗੀ ਵੀ ਮੇਰੀ?
ਹਾਂ ਸੁਣੇਗੀ, ਦੱਸ ਦੇ ਕੀ ਦੱਸਦੀ ਐ ਤੂੰ।
ਇੱਕ ਵਾਰੀ ਤਾਂ ਸੁਣ ਲੈ। ਮੇਰੀ ਗੱਲ ਸੁਣ, ਉਹਨਾਂ 'ਚ ਨਾ ਦੋਨੇ ਭੈਣ ਭਾਈਆਂ 'ਚ ਨਾ ਫਰਕ ਪੈ ਜੇ, ਇਹ ਸੱਚ ਨਾ ਹੋ ਜੇ ਵੀ ਜਿਹੜੀ ਗੱਲ ਸਨੀ ਨੇ ਕਹੀ ਹੈ ਵੀ ਮੈਨੂੰ ਬੁਲਾਈ ਨਾ, ਉਹਨੂੰ ਬੁਲਾਵੇ ਨਾ। ਤੂੰ ਥੋੜਾ ਜਿਹਾ ਠੰਡੀ ਰਹੀਂ, ਤੂੰ ਨਾ ਬਾਹਲਾ ਭੜਕੀ ਨਾ।
ਮੈਨੂੰ ਐਂ ਦੱਸ ਵੀ ਭੈਣ ਭਾਈਆਂ 'ਚ ਫਰਕ ਮੈਂ ਪਾਉਣੀ ਐ? ਉਹ ਤਾਂ ਉਹਦੀਆਂ ਕਰਤੂਤਾਂ ਦੱਸਦੀਆਂ, ਫੇਰ ਹੀ ਫਰਕ ਪਊਗਾ ਜਦੋਂ ਉਹਦੀਆਂ ਕਰਤੂਤਾਂ ਉਹਦੇ ਸਾਹਮਣੇ ਆਉਣਗੀਆਂ। ਉਹ ਨਾ ਕਰੇ, ਟੇਕ ਕੇ ਬਹਿ ਜੇ।
ਗੁੱਸਾ ਤਾਂ ਮੈਨੂੰ ਵੀ ਆ, ਪਰ ਜੇ ਤੂੰ ਇੰਨਾ ਰੌਲਾ ਨਾ ਪਾਉਂਦੀ ਨਾ, ਸਨੀ ਭੜਕਦਾ ਨਹੀਂ ਸੀਗਾ ਹੁਣ।
ਭਾਈ ਦੇਖ ਮੇਰੀ ਗੱਲ ਸੁਣ ਲੈ, ਜਿਹੜੀ ਚੀਜ਼ ਮੈਂ ਆਪਦੇ ਅੱਖੀਂ ਦੇਖ ਲਈ ਉਹ ਤਾਂ ਮੈਂ ਭਾਈ ਕਹੂੰਗੀ, ਚਾਹੇ ਜੇ ਸੱਚੀ ਹੋਵੇ ਚਾਹੇ ਝੂਠੀ ਹੋਵੇ, ਠੀਕ ਹੈ। ਜਿਹੜੀ ਮੈਂ ਆਪਦੇ ਅੱਖਾਂ ਨਾਲ ਵੇਖੀ ਉਹ ਤਾਂ ਮੈਂ ਕਹਿਣੀ, ਤੁਹਾਨੂੰ ਝੂਠ ਲੱਗੀ ਜਾਂਦੀ ਲੱਗੀ ਜਾਵੇ, ਮੈਂ ਤਾਂ ਕੀ ਲੈਣਾ ਗਾ ਭਾਈ। ਹਾਂ ਤੁਹਾਡਾ ਘਰ ਆ, ਜਿਵੇਂ ਮਰਜ਼ੀ ਕਰੋ ਤੁਸੀਂ।
ਉਹ ਚੱਲ ਠੀਕ ਆ, ਚਲ ਉਹ ਤਾਂ ਸੰਭਾਲ ਲਊ। ਮੰਮੀ, ਤੂੰ ਕਿੱਦੇ ਜਾਣਾ ਕਹਿੰਦੀ ਸੀ ਕਿ ਜਾਊਂਗੀ?
ਕੌਣ ਜਾਊ? ਮੈਂ ਨਹੀਂ ਜਾਂਦੀ ਹੁੰਦੀ। ਗੱਲ ਸੁਣ ਲੈ ਮੇਰੀ, ਇੱਥੇ ਆ ਕੇ ਤਾਂ ਮੇਰਾ ਜਮਾ ਜੀ ਲੱਗ ਗਿਆ ਸ਼ਹਿਰ ਦੇ ਵਿੱਚ। ਉੱਥੇ ਪਿੰਡ 'ਚ ਤਾਂ ਮੈਨੂੰ ਔਖਾ ਜਿਹਾ ਲੱਗਦਾ ਸੀਗਾ, ਪਰ ਜਾਣ ਜੂਣ ਵਾਲੀ ਗੱਲ ਤਾਂ ਇਹ ਕੱਢਦੇ ਮਨ ਦੇ ਵਿੱਚੋਂ। ਜਿੰਨਾ ਚਿਰ ਜਵਾਕ ਨਹੀਂ ਹੁੰਦਾ ਮੈਂ ਨਹੀਂ ਜਾਂਦੀ, ਮੈਂ ਤਾਂ ਉਹਨਾਂ ਚਿਰ ਇੱਥੇ ਰਹੂੰਗੀ, ਤੇਰੀ ਸੇਵਾ ਕਰੂੰਗੀ।
ਅੱਛਾ ਮੰਮੀ, ਤੇਰਾ ਵਧੀਆ ਦਿਲ ਲੱਗ ਗਿਆ ਹੈ?
ਹਾਂ ਦਿਲ ਲੱਗ ਗਿਆ ਮੇਰਾ ਵਧੀਆ।
ਹਾਂ ਚੱਲ ਠੀਕ ਆ ਮਾਂ, ਵਧੀਆ ਚੰਗੀ ਗੱਲ ਆ। ਕੱਲ ਤੂੰ ਕਹਿੰਦੀ ਸੀਗੀ ਨਾ ਜਦੋਂ ਉੱਥੋਂ ਤੁਰੇ ਮੇਰਾ ਦਿਲ ਨਹੀਂ ਲੱਗਦਾਗਾ, ਤਾਂ ਕਰਕੇ ਪੁੱਛ ਲਿਆ। ਪਰ ਹੁਣ ਮਾਂ ਬਣ ਕੇ ਇਹਨਾਂ ਦੋਨਾਂ ਭੈਣ ਭਰਾਵਾਂ 'ਚ ਨਾ ਬੋਲੀ, ਮੈਨੂੰ ਕੁਛ ਮਰਜ਼ੀ ਕਹਿ ਦੀ, ਗਾਲਾਂ ਕੱਢ ਲਈ, ਥੱਪੜ ਮਾਰ ਲਈ।
ਮੇਰੀ ਗੱਲ ਸੁਣ ਲੈ, ਮੈਂ ਐਡੀ ਪਾਗਲ ਨਹੀਂ ਹੈਗੀ ਵੀ ਜਿਹੜੀ ਮੈਂ ਤੁਹਾਨੂੰ ਬੋਲੀ ਜਾਊਂਗੀ, ਠੀਕ ਹੈ ਨਾ। ਜਿੰਨੀ ਕੁ ਗੱਲ ਸੀ ਮੈਂ ਕਹਿਤੀ, ਮੇਰੇ ਵੱਲੋਂ ਤਾਂ ਹੁਣ ਆਦਾ ਕੋਈ ਉਹਨੂੰ ਸਮਝਾਓ ਚਾਹੇ ਉਹਨੂੰ ਕੁੱਟੋ ਚਾਹੇ ਮਾਰੋ, ਉਹ ਤੁਹਾਡੀ ਉਹ ਸਿਰਦਰਦੀ ਹੈ। ਜਾਂ ਤੂੰ ਐਂ ਕਰ, ਦੁੱਧ 'ਚ ਪੱਤੀ ਪਾ ਮਾੜੀ ਜਿਹੀ ਜਾ ਕੇ ਕਰਾ, ਸਿਰ ਦੁਖਣ ਲੱਗ ਗਿਆ ਮੇਰਾ ਤਾਂ।
ਹਾਂ ਪਾ ਦਿੰਦੀ।
ਲੈ ਜਿਹੜੀ ਤੀਲੀ ਲਾਉਣੀ ਸੀ ਉਹ ਤਾਂ ਮੈਂ ਲਾਤੀ, ਹੁਣ ਪਤਾ ਲੱਗੂ। ਹੁਣ ਇੰਤਜ਼ਾਰ ਤਾਂ ਕਿੱਕਰ ਦੇ ਆਉਣ ਦਾ ਗਾ। ਜੇ ਉਹ ਆ ਜੇ ਨਾ ਫੇਰ ਮੇਰੇ ਮਨ ਦੀਆਂ ਹੋ ਜਾਣ।